ਜਿਹੜੀ ਗੱਲ ਉਸ 20 ਸਾਲ ਦੀ ਕੁੜੀ ਨੇ ਮੇਰੇ ਨਾਲ ਕਰਤੀ ਨਾ, ਅੱਜ ਤੱਕ ਮੈਂ ਕਿਸੇ ਤੋਂ ਹਾਰ ਨਹੀਂ ਸੀ ਮੰਨੀ, ਪਰ ਉਹ ਕੁੜੀ ਨੇ ਮੈਨੂੰ ਜੇਲ੍ਹ ਦੀਆਂ ਸਲਾਖਾਂ ਦਿਖਾਤੀਆਂ।
ਲੈ ਬਿੰਦਰੇ, ਪਾਣੀ ਪੀ ਲੈ, ਚਾਹ ਮੈਂ ਧਰ ਕੇ ਆਈ ਆਂਗੀ ਹੁਣ।
ਭਾਬੀ, ਮੇਰੇ ਲੰਘਦਾ ਨਹੀਂ ਚਾਹ ਪਾਣੀ।
ਕੋਈ ਨਾ, ਹੁਣ ਫਿਰ ਚਾਹ ਪਾਣੀ ਤਾਂ ਪੀਣਾ ਹੀ ਪਊਗਾ। ਤੂੰ ਐਵੇਂ ਨਾ ਆਪਦਾ ਮਨ ਹੌਲਾ ਕਰ।
ਕਿਉਂ ਨਾ ਮਨ ਹੌਲਾ ਕਰਾਂ? ਬਹੁਤ ਤਸੀਹੇ ਦਿੱਤੇ ਭਾਬੀ, ਮੈਂ ਤੈਨੂੰ ਕੀ ਦੱਸਾਂ, ਜਿਹੜੇ ਉਹਨਾਂ ਨੇ ਮੈਨੂੰ ਤਸੀਹੇ ਦਿੱਤੇ ਤੈਥੋਂ ਸੁਣੇ ਨਹੀਂ ਜਾਣੇ।
ਕੀ ਹੋ ਗਿਆ ਇਹੋ ਜਿਹਾ? ਇਹੋ ਜਿਹਾ ਉਹਨਾਂ ਨੇ ਕੀ ਕੀਤਾ ਤੇਰੇ ਨਾਲ?
ਬਹੁਤ ਕੁਛ ਕੀਤਾ ਭਾਬੀ। ਪਹਿਲਾਂ ਤਾਂ ਉਹ ਕੁੜੀ ਵਿਆਹਤੀ ਵਰਤੀ, ਹੁਣ ਇੱਥੇ ਹੀ ਬੈਠੀ ਰਹਿੰਦੀ ਹੈ। ਫੇਰ ਪ੍ਰਾਹੁਣਾ ਨਹੀਂ, ਕਿਸੇ ਦੀ ਜੇ ਨਣਦ ਖਰਾਬ ਹੋਵੇ ਨਾ, ਉਹਦਾ ਨਣਦੋਈ ਉਹਦੇ ਹੱਕ 'ਚ ਖੜ ਜਾਂਦਾ ਹੁੰਦਾ। ਲੋਕਾਂ ਦਾ ਆਪਾਂ ਸੁਣਦੇ ਹੁੰਨੇ ਆ ਵੀ ਉਹਨਾਂ ਦੇ ਪ੍ਰਾਹੁਣੇ ਨੇ ਉਹਨਾਂ ਦਾ ਬਦਲਾ ਲੈ ਲਿਆ, ਤੇ ਪਰ ਸਾਡਾ ਤਾਂ ਪ੍ਰਾਹੁਣਾ ਵੀ ਉਹੋ ਜਿਹਾ ਉਹਨਾਂ ਨਾਲ ਦਾ। ਜਦੋਂ ਆ ਜਾਂਦਾ ਭਾਬੀ, ਆ ਕੇ ਜੇ ਮੇਰੇ ਨਾ ਕੁੱਟ ਪਵੇ ਨਾ, ਉਹ ਤਾਂ ਵੀ ਕੁੱਟ ਪਵਾ ਕੇ ਜਾਂਦਾ। ਡੇਲੀ ਦਾ ਕੁੱਟ ਕਟੀਰਾ ਭਾਬੀ, ਮੈਂ ਕੀ ਕੀ ਜਰਦੀ, ਅੱਕੀ ਹੋਈ, ਪਰ ਹਜੇ ਵੀ ਮੈਨੂੰ ਧੱਕੇ ਦੇ ਕੇ ਕੱਢਤਾ। ਮੈਂ ਤਾਂ ਇਹ ਚਾਹੁੰਦੀ ਸੀ ਵੀ ਇੱਥੇ ਮੇਰੀ ਡੋਲੀ ਆਈ ਹੈ, ਮੇਰੀ ਅਰਥੀ ਉੱਠੇ ਇਸ ਘਰ।
ਤੂੰ ਤਾਂ ਸੋਚਦੀ ਤੀ ਇਹ ਗੱਲ, ਪਰ ਉਹਨਾਂ ਨੇ ਨੀ ਨਾ ਸੋਚੀ ਇਹ ਗੱਲ। ਹੈਂ, ਉਹਨਾਂ ਨੇ ਤਾਂ ਆਪਦੇ ਮਨ ਆਈਆਂ ਪੂਰੀਆਂ ਕੀਤੀਆਂ ਨੇਗੀਆਂ। ਜਿਹੋ ਜਿਹਾ ਉਹਨਾਂ ਦੇ ਦਿਲ 'ਚ ਆਇਆ ਉਹੋ ਜਿਹਾ ਕੀਤਾਗਾ। ਉਹਨਾਂ ਨੇ ਇੱਕ ਵਾਰ ਵੀ ਨਹੀਂ ਸੋਚਿਆ ਹੈਗਾ ਵੀ ਅਸੀਂ ਸਾਡੀ ਨੂੰਹ ਨੂੰ ਧੱਕੇ ਦੇ ਕੇ ਕੱਢਦੇ ਹਾਂ। ਹੈਂ, ਵੀ ਐਵੇਂ ਕਰੀਦਾ ਹੁੰਦਾ? ਆਖਰ ਨੂੰ ਉਹ ਵੀ ਧੀ ਵਾਲੇ ਨੇ, ਉਹਨਾਂ ਦੀ ਵੀ ਤਾਂ ਧੀ ਵਿਆਹੀ ਹੋਈ ਹੈ ਕਿਤੇ, ਜੇ ਕੋਈ ਉਹਨੂੰ ਕੱਢੇ।
ਉਹਨਾਂ ਦੀ ਭਾਬੀ ਬਸਦੀ ਨਹੀਂ, ਉਹਨਾਂ ਨੂੰ ਤਾਂ ਨਹੀਂ ਪਤਾ। ਰੋਜ਼ ਇੱਥੇ ਸੱਦੀ ਰੱਖਦੀ ਹੈ ਮਾਂ, ਰੋਜ਼ ਇੱਥੇ ਸੱਦੀ ਰੱਖਦੀ ਹੈ, ਆ ਜਾ, ਆ ਜਾ। ਉਹ ਵੀ ਇੱਕ ਮਿੰਟ ਵਿੱਚ ਦੀ ਪ੍ਰਾਹੁਣਾ ਜਿਹਾ ਛੱਡ ਜਾਂਦਾ।
ਨਹੀਂ, ਜੁਗ ਨੂੰ ਜੁਗ ਟੱਕਰਿਆ ਹੋਇਆ ਹੈਗਾ, ਜਿਹੇ ਜੀ ਉਹ ਆ ਗਾਹਾਂ ਜਾਂ ਉਹੋ ਜਿਹਾ ਮੂਹਰੇ ਉਹ ਟੱਕਰ ਗਿਆ ਪ੍ਰਾਹੁਣਾ ਉਹਨਾਂ ਦਾ। ਇਹ ਤਾਂ ਸਾਰੇ ਟੱਬਰ ਦਾ ਇੱਕ ਹੈਗਾ, ਸਾਰੇ ਇੱਕੋ ਜਿਹੇ ਨੇ।
ਹਾਂ, ਇਹ ਤਾਂ ਹੈ ਹੀ ਭਾਬੀ, ਜੇ ਇੱਕੋ ਜਿਹਾ ਫੇਰ ਹੀ ਸਾਰਾ ਟੱਬਰ ਮੇਰੇ ਮਗਰ ਪਿਆ ਹੋਇਆ। ਜੇ ਇੱਕ ਜਣਾ ਵੀ ਮੇਰੇ ਹੱਕ 'ਚ ਹੋਵੇ ਪਰਿਵਾਰ 'ਚੋਂ, ਆਪੇ ਹੀ ਦੂਜੇ ਸਿੱਧੇ ਹੋ ਜਾਣ।
ਉਹ ਤਾਂ ਸਾਰੇ ਇੱਕ ਪਾਸੇ ਨੇ ਬਿੰਦਰੇ, ਤੇਰੀ ਕਿੱਥੇ ਪੁੱਗਣ ਦਿੰਦੇ ਨੇ ਉਹ, ਹੈਂ?
ਨਾਲੇ ਭਾਬੀ, ਮੈਂ ਸੁੰਬਰ ਦੂੰ, ਮਗਰ ਕੂੜਾ ਖਲਿਆਰ ਦੇਣਗੀਆਂ। ਜੇ ਮੈਂ ਭਾਂਡੇ ਮਾਂਜ ਦੂੰ ਤਾਂ ਮੇਰੇ ਭਾਂਡੇ ਮਾਂਜਿਆਂ ਦੇ ਵਿੱਚ ਕੋਈ ਨਾ ਕੋਈ ਉੱਥੇ ਹੋਰ ਜੂਠਾ ਭਾਂਡਾ ਜਾਂ ਉਹਦੇ ਉੱਤੇ ਰੇਤੇ ਦੀ ਮੁੱਠੀ ਪਾ ਦਿੰਦੀਆਂ ਗੀਆਂ ਭਾਂਡਿਆਂ ਤੇ।
ਜਾਣ ਕੇ ਕਰਦੀਆਂ ਸੀ, ਜਾਣ ਕੇ ਵਹਿਬਤਾਂ ਕਰਦੀਆਂ ਤੀਆਂ। ਉਹਨਾਂ ਦੇ ਮਨ ਦੇ ਵਿੱਚ ਤਾਂ ਨਾ ਬੁਰੀਆਂ ਮਥੀਆਂ ਹੋਈਆਂ ਸੀ, ਉਹਨਾਂ ਨੇ ਤਾਂ ਉਹ ਪੂਰੀਆਂ ਕਰਨੀਆਂ ਤੀਆਂ। ਹੁਣ ਤੂੰ ਤਾਂ ਇਹ ਸੋਚਦੀ ਤੀ ਵੀ ਮੈਂ ਆਪਦਾ ਘਰ ਵਸਾਉਣਾ, ਪਰ ਉਹਨਾਂ ਨੇ ਤਾਂ ਇਹੀ ਸੋਚਿਆ ਹੋਇਆ ਤੇ ਇਹੀ ਮੰਨ ਕੇ ਚੱਲੇ ਤੇ ਵੀ ਅਸੀਂ ਨੇ ਤਾਂ ਇਹਨੂੰ ਇੱਥੋਂ ਕੱਢਣਾ ਹੈਗਾ, ਹੈਂ?
ਭਾਬੀ, ਕੱਢਣ ਦੇ ਮਾਰਿਆ ਨਹੀਂ ਇੰਨਾ ਕੁਛ ਕਰਿਆ। ਜੇ ਮੈਂ ਦਾਲ ਸਬਜ਼ੀ ਧਰਤੀ, ਉਹਦੇ 'ਚ ਮੈਨੂੰ ਦੇਖ ਕੇ ਵੀ ਇਹ ਹੁਣ ਅੰਦਰ ਆ ਗਈ, ਆਟਾ ਛਾਨਣ ਵਾਗੀ ਜਾਂ ਕੋਈ ਹੋਰ ਕੰਮ ਕਰਨ ਲੱਗੀ, ਉਹਦੇ 'ਚ ਨੂਣ ਵੱਧ ਪਾਤਾ। ਚਾਹ ਧਰਤੀ, ਉਹਦੇ 'ਚ ਖੰਡ ਦੀ ਮੁੱਠੀ ਸਿੱਟੇਂਗਾ ਵੱਧ।
ਐਂ ਕਰਕੇ ਹਾਂ ਬਾਹਲੇ
ਜਾਣ ਕੇ ਕਰਦੀ ਤੀ। ਉਹ ਤੇਰੀ ਸੱਸ ਤਾਂ ਪੂਰੀ 12 ਤਾਲੀ ਤੀ, ਜਾਣ ਕੇ ਭੜਕਾਉਂਦੀ ਰਹਿੰਦੀ ਹੋਊਗੀ ਬਹਾਲ ਸਿੰਘ ਨੂੰ।
ਬਾਹਲੇ ਕੁੱਤੇ ਲਾਏ ਆ ਭਾਬੀ। ਬਹਾਲ ਸਿੰਘ ਨੇ ਵੀ ਮੈਨੂੰ ਇੰਨਾ ਕੁੱਟਿਆ, ਇੰਨਾ ਕੁੱਟਿਆ ਭਾਬੀ, ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਬਹੁਤ ਕੁੱਟਿਆ ਮੈਨੂੰ ਨਜਾਇਜ਼ ਜ਼ਿਆਦੇ।
ਓਹੋ, ਮਾਰਦੀ ਕਰਦੀ ਨੇ। ਉਹ ਭੜੇ ਬੂਥੇ ਵਾਲੀ, ਪਾਣੀ ਦੇ ਦੇ। ਕੀ ਗੱਲ ਐਂ ਕਰੀ ਨਾ, ਤੈਥੋਂ ਪਾਣੀ ਨਹੀਂ ਬਣਾਇਆ ਜਾਂਦਾ? ਆ ਕੀ ਕੀਤਾ?
ਗਲਾਸ ਡਿੱਗ ਪਿਆ ਮੇਰੇ ਹੱਥ ਚੋਂ।
ਗਲਾਸ ਡਿੱਗ ਪਿਆ ਨਾ ਤੇਰੇ ਹੱਥ ਚੋਂ? ਨਾ ਤੈਨੂੰ ਜਦ ਮੈਨੂੰ ਹੋ ਗਈ ਹਜੇ ਤੂੰ ਪੰਜ ਮਿੰਟ ਦੇ ਉਹ ਕਰਦਾ, ਤੂੰ ਕੁੱਟਣ ਮਰ ਜਾਣਾ। ਆ ਕੀ ਇਹ ਦੱਸ ਮੈਨੂੰ, ਬੁਲਾ ਦੋ ਗਲੇ ਨੂੰ।
ਮੈਨੂੰ ਨਾ ਬੁਖਾਰ ਚੜਿਆ ਪਿਆ ਤੇ ਮੇਰੇ ਹੱਥ ਚੋਂ ਗਲਾਸ ਤਾਂ ਡਿੱਗ ਪਿਆ।
ਉਹ ਬੁਖਾਰ ਤੈਨੂੰ ਚੜਿਆ ਆ, ਤੇਰੇ ਹੱਥ ਟੁੱਟੇ ਤਾਂ ਨਹੀਂ? ਹਜੇ ਨੂੰ ਬੁਖਾਰ ਚੜਿਆਗਾ। ਆ ਇਹਨਾਂ ਨੂੰ ਤੋੜ ਦੇ, ਮਰੋੜ ਦੇ ਇਹਨਾਂ ਨੂੰ, ਜਿੰਨਾਂ ਤੋਂ ਕੰਮ ਨਹੀਂ ਹੁੰਦਾ। ਸੜਦੇ ਸਾਲੇ ਨੂੰ ਵੱਟ ਕੇ।
ਹਾੜੇ, ਮੈਨੂੰ ਇੰਨਾ ਨਾ ਕੁੱਟ, ਮੇਰੇ ਨਾ ਅੱਜ ਸਿਹਤ ਠੀਕ ਨਹੀਂ ਤੇ ਇੰਨਾ ਸ਼ੁਕਰ ਕਰੋ ਵੀ ਮੈਂ ਕੰਮ ਕਰਦੀ ਤੁਰੀ ਫਿਰਦੀ।
ਸਭ ਤੂੰ ਹਰਾਮ ਜਾਦਗੀਆਂ ਕਰਦੀਆਂ। ਕੀ ਹੋਇਆ ਤੇਰੀ ਸਿਹਤ ਨੂੰ? ਡਰਾਮੇ ਕਰਦੀ ਤੂੰ ਮੈਨੂੰ? ਤੇਰੀ ਸਿਹਤ ਨੂੰ ਕੀ ਹੋਇਆ, ਦੱਸੀ ਮੈਨੂੰ?
ਮੈਨੂੰ ਬੁਖਾਰ ਵਾਲਾ ਚੜਿਆ ਪਿਆਗਾ, ਕਿਸੇ ਨੇ ਗੋਲੀ ਤਾਂ ਲਿਆ ਕੇ ਨਹੀਂ ਦਿੱਤੀ, ਸਮਾਂ ਉੱਤੋਂ ਕੁੱਟਣ ਲੱਗ ਗਿਆ।
ਉਹ ਗੋਲੀਆਂ ਨਾ ਕਾਇਲੇ ਧਰੀਆਂ ਪਈਆਂ, ਪਰ ਬਹਾਨਾ ਲਾਉਣੀ ਐ ਵੀ ਮੈਨੂੰ ਬੁਖਾਰ ਚੜਿਆ, ਕੰਮ ਨਾ ਕਰਨਾ ਪਵੇ।
ਕੰਮ ਤਾਂ ਮੈਂ ਹੀ ਕਰਿਆ, ਹੋਰ ਕੰਮ ਕਿਹਨੇ ਕਰਿਆ? ਸਾਰਾ ਕੰਮ ਮੈਂ ਕਰਕੇ ਹਟੀ ਆਂ।
ਕੀ ਸਵਾਹ ਕੀਤਾ? ਉਹ ਦੇਖ, ਉਹ ਭਾਂਡੇ, ਉਹ ਬਾਲਟੀਆਂ, ਆ ਸਮਾਨ ਸਾਰਾ ਹੋ ਪਿਆ ਖਿੰਡਿਆ। ਉਹ ਕੰਮ ਹੈ ਨਾ?
ਬੇਬੇ ਨੂੰ ਚਾਹ ਕਰਕੇ ਦਿੱਤੀ ਸੀ, ਉਹ ਚਾਹ ਪੀ ਕੇ ਗਈ ਹੈਗੀ ਕਿਸੇ ਦੇ ਘਰੇ ਤੇ ਉੱਥੇ ਧਰ ਗਈ ਬਾਟੀ ਜਾਂਦੀ ਹੋਈ।
ਨਾ ਜੇ ਬੇਬੇ ਉੱਥੇ ਬਾਟੀ ਧਰ ਗਈ ਤਾਂ ਤੂੰ ਉਹਨੂੰ ਚੱਕਣਾ ਨਹੀਂ ਸੀਗਾ? ਹੈ ਕੌਣ ਚੱਕਦਾ ਹੁੰਦਾ ਘਰ 'ਚ ਸਮਾਨ? ਤੂੰ ਕਿ ਬੇਬੇ ਚੱਕੂ? ਵੱਡੇ ਚੱਕਦੇ ਹੁੰਦਾ ਕਿ ਛੋਟੇ?
ਚੱਕ ਦੂੰਗੀ, ਮੈਂ ਆਪੇ ਚੱਕ ਦੂੰਗੀ।
ਮੈਨੂੰ ਨਾ 2 ਮਿੰਟ ਤੋਂ ਪਹਿਲਾਂ ਪਹਿਲਾਂ ਆ ਸਾਰਾ ਨਾ ਘਰ ਸਾਫ਼ ਚਾਹੀਦਾ, ਜਾਂ ਦਫਾ ਹੋ। ਕਿੱਥੇ ਰਹੇ ਹਰ ਟਾਈਮ ਪੁੱਠੇ ਕੰਮ। ਗਰਮੀ ਨੇ ਬੁਰਾ ਹਾਲ ਕੀਤਾ। ਨਾ ਆਹ ਤੈਨੂੰ ਦੀਦਾ ਨਹੀਂ ਹੋਈ ਹੈ? ਆ ਮੰਜਾ ਵਿਚਾਲੇ ਲਾਈ ਬੈਠੀ ਹੈ।
ਤੇ ਹੋਰ ਮੰਜਾ ਮੈਂ
ਉਹ ਤੈਨੂੰ ਦੀਦਾ ਨਹੀਂ? ਇਹ ਤਾਂ ਅੰਨਿਆਂ ਨੂੰ ਵੀ ਦੀਦਾ ਵੀ ਬਾਹਰ ਚ ਮੰਜਾ ਡਾਉਂਦੇ ਨਹੀਂ ਹੁੰਦੇ।
ਤੇ ਹੋਰ ਮੈਂ ਮੰਜਾ ਕਿੱਥੇ ਡਾਹਾਂ?
ਮੇਰੇ ਸਿਰ ਤੇ ਡਾਲਾ ਹੈ, ਹੋਰ ਮੈਂ ਕਿੱਥੇ ਨਾ। ਇਹਨੂੰ ਜਿੰਨਾ ਮਰਜ਼ੀ ਕਦੇ ਕਦੇ ਕੋਈ ਸਿੱਧਾ ਕੰਮ ਹੀ ਨਹੀਂ ਕਰਦੀ ਇਹ।
ਤੇ ਹੁਣ ਮੰਜਾ ਤਾਂ ਡਾਉਣਾ ਹੀ ਹੈ, ਜੇ ਮੈਂ ਅੰਦਰ ਵੜਦੀ ਆ ਤਾਂ ਬੇਬੇ ਨੀ।
ਐਂ ਕਰ, ਤੂੰ ਮੰਜਾ ਨਾ ਮੇਰੇ ਸਾਲੇ ਪੀਹੀ ਸਿੱਟ ਲੈ ਜਾ ਕੇ, ਹੈਂ, ਪੀਹੀ ਸਿੱਟ ਲੈ ਜਾ ਕੇ, ਪੀਹੀ ਮਾਰ ਜਾ ਕੇ ਮੰਜਾ ਹੈਂ? ਤੈਨੂੰ ਪਤਾ ਨਹੀਂ ਲੱਗਦਾ ਤੈਨੂੰ, ਹੈਂ? ਤੈਨੂੰ ਪਤਾ ਨਹੀਂ ਲੱਗਦਾ ਤੈਨੂੰ ਨਾ।
ਚੁੱਪ ਬਿਨਾਂ ਤੇ
ਤੈਨੂੰ ਪਤਾ ਹੀ ਨਹੀਂ ਲੱਗਦਾ ਇਹਨੂੰ। ਵਿਚਾਲੇ ਡਾਲੂਗੀ ਮੰਜਾ, ਕਦੇ ਕੋਈ ਕੰਮ ਪੁੱਠਾ, ਕਦੇ ਕੋਈ ਕੰਮ। ਹਟ! ਤੇ ਮੇਰੇ ਸਾਲੇ ਨੇ ਮੇਰੇ ਪੱਲੇ ਪਾਈ ਐ ਇਹ ਬੇਅਕਲ ਮੋਟੇ ਦਿਮਾਗ ਦੀ। ਆਈ ਤੂੰ ਹੁਣ ਇੱਧਰ।
ਭਾਬੀ, ਇੰਨਾ ਬੁਰਾ ਹਾਲ ਕਰਦੇ ਸੀ ਮੇਰਾ।
ਇੰਨੇ ਨਿਰਦਈ ਉਹ, ਇੰਨੀ ਬੁਰੀ ਹਾਲਤ ਕਰਦੇ ਸੀ ਤੇਰੀ। ਤੂੰ ਸਾਨੂੰ ਪਹਿਲਾਂ ਕਿਉਂ ਨਾ ਦੱਸਿਆ ਬਿੰਦਰੇ? ਮੈਂ ਤੈਨੂੰ ਉਹਦੇ ਦੀ ਇੱਥੇ ਲੈ ਆਉਂਦੀ। ਹੈਂ? ਚੁੱਪ ਕਰ। ਕੀ ਹੋ ਗਿਆ ਜੇ ਤੇਰੇ ਮਾਂ-ਬਾਪ ਨਹੀਂ ਹੈਗੇ ਤਾਂ ਅਸੀਂ ਤੇਰੇ ਮਾਂ-ਬਾਪ ਤੋਂ ਤੇਰੇ ਭਾਈ ਭਰਜਾਈ ਘੱਟ ਨਹੀਂ ਹੈਗੇ। ਤੈਨੂੰ ਆਪਦੀ ਕੁੜੀ ਬਣਾ ਕੇ ਰੱਖਾਂਗੇ।
ਭਾਬੀ, ਮੈਨੂੰ ਹੁਣ ਉੱਥੇ ਤੋਰਨ ਦਾ ਕਦੇ ਨਾ ਆਖਿਓ ਵੀ ਅਸੀਂ ਤੋਰਾਂਗੇ।
ਨਾ ਨਾ।
ਮੈਂ ਜਾਂਦੀ ਨਹੀਂ ਉੱਥੇ।
ਨਾ ਨਾ ਬਿੰਦਰੇ, ਤੈਨੂੰ ਕਦੇ ਵੀ ਨਹੀਂ ਤੋਰਦੇ ਅਸੀਂ, ਕਦੇ ਨਹੀਂ। ਉਸ ਘਰ ਦੇ ਵਿੱਚ ਤਾਂ ਤੇਰਾ ਪੈਰ ਨਹੀਂ ਪੈਣ ਦਿੰਦੇ। ਨਹੀਂ ਹੁਣ ਤੱਕ ਤਾਂ ਉਹਨਾਂ ਨੇ ਤੈਨੂੰ ਮਾਰ ਕੇ ਖਪਾ ਦੇਣਾ ਸੀ। ਹੈਂ?
ਜੇ ਭਾਬੀ ਉਹ ਹੁਣ ਮੈਨੂੰ ਲੈ ਵੀ ਗਏ ਨਾ, ਮੈਨੂੰ ਹੁਣ ਖਪਾ ਦੇਣਗੇ। ਉਹਨਾਂ ਦੀ ਹੁਣ ਆਹੀ ਸਾਸਤ ਆ ਵੀ ਅਸੀਂ ਮਾਰਾਂਗੇ ਇਹਨੂੰ।
ਕੋਈ ਨਾ, ਤੈਨੂੰ ਮੈਂ ਜਾਣ ਨਹੀਂ ਦਿੰਦੀ, ਚਾਹੇ ਕੁਛ ਮਰਜ਼ੀ ਹੋ ਜੇ। ਚੰਗਾ, ਨਾਲੇ ਤੇਰਾ ਮਨ ਕੁਛ ਹੋਰ ਹੋ ਜਾਊਗਾ। ਆ ਜਾ ਆਪਾਂ, ਮੈਂ ਰਸੋਈ ਕੋਲੇ ਕੰਮ ਕਰਦੀ ਹਾਂ, ਮੇਰੇ ਕੋਲੇ ਆ ਜਾ, ਆ ਜਾ, ਉੱਥੇ ਆਪਾਂ ਗੱਲਾਂ ਕਰਾਂਗੇ। ਇੱਥੇ ਇਕੱਲੀ ਬੈਠ ਕੇ ਫੇਰ ਰੋਈ ਜਾਵੇਂਗੀ।
ਦੇਖ ਬਹਾਲ ਸਿੰਘ, ਇੱਥੇ ਠੰਡਾ ਰਹੀਂ, ਹੁਣ ਬਾਹਲਾ ਨਾ ਬੋਲੀਂ, ਠੀਕ ਹੈ?
ਉਹ ਮੈਂ ਤਾਂ ਨਹੀਂ ਬੋਲਦਾ, ਮੇਰੀ ਗੱਲ ਸੁਣ ਲੈ ਇੱਕ।
ਹਾਂ।
ਮੈਂ ਕੁਛ ਨਹੀਂ ਬੋਲਦਾ। ਜੇ ਮੇਰੇ ਨਾਲ ਵੱਧ ਘੱਟ ਗੱਲ ਕਰਨਗੇ ਨਾ, ਫੇਰ ਮੈਂ ਚੁੱਪ ਨਹੀਂ ਰਹਿਣਾ, ਤੈਨੂੰ ਪਤਾ ਮੇਰੀ ਆਦਤ ਦਾ।
ਤੇਰੇ ਨਾਲ ਐ ਕਿਵੇਂ ਵੱਧ ਘੱਟ ਗੱਲ ਕਰਨਗੇ? ਤੂੰ ਇਸ ਘਰ ਦਾ ਜਵਾਈ ਆ, ਤੈਨੂੰ ਇਹ ਕੁਛ ਨਹੀਂ ਬੋਲਦੇ, ਪਰ ਤੂੰ ਆਪ ਮਾੜਾ ਜਿਹਾ ਠੰਡਾ ਰਹੀਂ।
ਜੇ ਇਹ ਕੁਛ ਨਹੀਂ ਨਾ ਬੋਲਣਗੇ ਤਾਂ ਮੈਂ ਵੀ ਕੁਛ ਨਹੀਂ ਬੋਲਦਾ।
ਹਾਂ।
ਬਸ ਗੱਲ ਹਿਸਾਬ ਨਾਲ ਹੋਵੇ।
ਬਸ ਠੀਕ ਆ, ਕੋਈ ਗੱਲ ਨਹੀਂ, ਬੋਲਣਾ।
ਕੋਈ ਦੁੱਖ ਤਕਲੀਫ ਆ ਪੁੱਤ, ਦੱਸ ਮੈਨੂੰ ਉਹ।
ਬਸ ਬਾਈ, ਦੁੱਖ ਤਕਲੀਫ ਤਾਂ ਤੈਨੂੰ ਪਤਾ ਹੀ।
ਨਹੀਂ, ਉਹ ਤਾਂ ਪੁੱਤ ਹੁਣ ਜੋ ਹੋ ਗਿਆ ਹਵਾ ਗਿਆ, ਛੱਡ ਪਰੇ, ਬਸ ਖਹਿੜਾ ਛੁੱਟ ਗਿਆ ਆਪਣਾ। ਹੁਣ ਕਾਹਦੇ ਵਾਸਤੇ ਬੋਝ ਪਾਇਆ ਤੂੰ? ਭਰਜਾਈ ਹੈ ਤੇਰੀ, ਮੈਂ ਹੈਗਾ ਨਾ, ਕਿਸੇ ਚੀਜ਼ ਦੀ ਘਾਟ ਹੈ ਤਾਂ ਦੱਸ।
ਨਹੀਂ ਬਾਈ, ਕਾਸੇ ਦੀ ਘਾਟ ਨਹੀਂ।
ਬਾਬੇ ਬੋਝ ਨਾ ਪਾਇਆ ਕਰ, ਕੁਛ ਨਹੀਂ ਹੁੰਦਾ, ਜੋ ਪਰਮਾਤਮਾ ਨੇ ਲਿਖਿਆ ਬਸ ਉਵੇਂ ਹੀ ਹੋਣਾ। ਸਤਿ ਸ਼੍ਰੀ ਅਕਾਲ।
ਠੀਕ ਹੋ ਜੀ?
ਸਤਿ ਸ਼੍ਰੀ ਅਕਾਲ। ਆ ਪਾਣੀ ਲਿਆ ਕੇ ਨਾ।
ਹੋਰ ਜੀ, ਠੀਕ ਠਾਕ ਹੈ ਜੀ?
ਹਾਂ, ਵਧੀਆ ਜੀ, ਵਧੀਆ।
ਤੇ ਆਪਾਂ ਲੈਣਾ ਸੀ ਬਿੰਦਰ ਨੂੰ, ਤੋਰ ਦੋਗੇ?
ਬਿੰਦਰ ਨੂੰ ਲੈਣਾ ਸੀ? ਪਾਣੀ।
ਸਤਿ ਸ਼੍ਰੀ ਅਕਾਲ। ਹਾਂ ਬਾਈ, ਠੀਕ ਹੈ ਜੀ।
ਬਹੁਤ ਟਾਈਮ ਹੋ ਗਿਆ ਜੀ, ਹੁਣ ਤਾਂ ਤੋਰ ਦੋ।
ਬਾਈ, ਐ ਹੁਣ ਅਸੀਂ ਕਿਵੇਂ ਤੋਰ ਦਈਏ? ਅਸੀਂ ਕੋਈ ਚਾਅ ਨਾਲ ਤਾਂ ਵਾਪਸ ਲੈ ਕੇ ਨਹੀਂ ਸੀ ਆਏ। ਉਦੋਂ ਤੁਸੀਂ ਧੱਕੇ ਮਾਰ ਕੇ ਕੱਢੀ ਸੀ ਨਾ ਬਾਹਰ।
ਹੁਣ ਤੁਹਾਨੂੰ ਬਿੰਦਰ ਦੀ ਯਾਦ ਆ ਗਈ।
ਉਹ ਅਸੀਂ ਗਲਤੀ ਮੰਨਦੇ ਹਾਂ, ਸਾਥੋਂ ਗਲਤੀ ਹੋ ਗਈ।
ਨਹੀਂ ਤੇ ਉਦੋਂ ਅਸੀਂ ਵੀ ਗਲਤੀਆਂ ਮੰਨਦੇ ਸੀ, ਹੱਥ ਜੋੜਦੇ ਤੁਹਾਡੇ ਮੂਹਰੇ ਜਾ ਕੇ, ਦੋ ਵਾਰ ਤੁਹਾਡੇ ਘਰੇ ਜਾ ਕੇ ਤੁਹਾਡੀਆਂ ਮਿੰਨਤਾਂ ਤਰਲੇ ਕੀਤੇ ਵੀ ਚੱਲ ਭਾਈ ਜੇ ਕੁੜੀ 'ਚ ਕਸੂਰ ਨਹੀਂ ਵੀ ਹੈ ਅਸੀਂ ਮੰਨਦੇ ਹਾਂ, ਅਸੀਂ ਮਾਫੀ ਮੰਗਦੇ ਹਾਂ, ਹੱਥ ਜੋੜੇ ਨਾ ਤੁਹਾਡੇ ਮੂਹਰੇ ਅਸੀਂ।
ਅਸੀਂ ਵੀ ਬਥੇਰੇ ਹੱਥ ਬੰਨੇ ਤੇ ਭਾਈ।
ਉਹ ਤਾਂ ਸਾਰਾ ਟੱਬਰੀ ਚੱਲ ਨਿਕਲ ਬਾਹਰ, ਬਣਾ ਗਿੱਠ ਦੀ ਜਵਾਨ ਤੇਰੀ ਉਹ ਘਰ ਵਾਲੀ ਦੀ ਲੱਗੀ ਹੋਈ ਸੀਗੀ। ਉਹ ਤਾਂ ਹੁਣ ਤੁਹਾਡੇ ਘਰੇ ਅਸੀਂ ਕਿ ਚਲੋ ਬਗਾਨੀ ਕੁੜੀ ਆ, ਕਾਹਦੇ ਵਾਸਤੇ ਇੱਥੇ ਕੁਝ ਕਹਿਣਾ, ਅਸੀਂ ਚੁੱਪ ਰਹੇ ਵੀ ਚਲੋ ਅਸੀਂ ਕੁੜੀ ਵਾਲੇ ਆ, ਅਸੀਂ ਨੀਵੇਂ ਆ, ਅਸੀਂ ਬੋਲੇ ਨਹੀਂ ਵੀ ਠੀਕ ਹੈ ਭਾਈ ਜੋ ਹੈਗਾ, ਅਸੀਂ ਸਾਰੀਆਂ ਗਲਤੀਆਂ ਮੰਨਦੇ ਆਂਦੀਆਂ ਵੀ ਭਾਈ।
ਬਾਈ ਉਹ ਤਾਂ ਫਿਰ
ਅਸੀਂ ਫੇਰ ਵੀ ਆਪਦੀ ਨੂੰ ਸਮਝਾਇਆ, ਅਸੀਂ ਸੋਨੂੰ ਨਹੀਂ ਕੁਛ ਕਿਹਾ ਭਾਈ।
ਹਾਂ, ਤੁਹਾਡੇ ਕੋਲ ਜਾ ਕੇ ਇਹਨੂੰ ਸਮਝਾ ਕੇ ਆਏ ਵੀ ਕੁੜੀ ਕਿਸੇ ਤਰ੍ਹਾਂ ਦਾ ਲਾਂਭਾ ਨਹੀਂ ਹੋਣਾ ਚਾਹੀਦਾ, ਇਹ ਬਾਹਰ ਚ ਖੜਦੀ ਹੈ ਫਲਾਣਾ, 3600 ਜਵਾਨਾ ਤੁਸੀਂ ਬੋਲੇ, ਫਿਰ ਉਹ
ਹਾਂ,
ਮੇਰੀ ਗੱਲ ਸੁਣੋ,
ਤਾਂ ਬੋਲੇ ਬੋਲੇ, ਤੂੰ ਐਵੇਂ ਖਾਮ ਖਾਂ ਦੇ ਵਿੱਚ ਜਵਾਈ ਭਾਈ ਐ, ਤੇਰੇ ਤੋਂ ਮਤਲਬ ਹੀ ਨਹੀਂ ਸੀ ਇਹਨੂੰ ਕੁਝ ਕਹਿਣ ਦਾ, ਇਹਦੇ ਤੋਂ ਜ਼ਿਆਦਾ ਤੂੰ ਧੱਕੇ ਮਾਰਦਾ ਸੀਗਾ।
ਬਾਈ ਹੁਣ ਜਿਹੜੀ ਗੱਲ ਹੋ ਗਈ ਹੋ
ਇਹਨੂੰ ਤਾਂ ਉਦੋਂ ਜ਼ਿਆਦਾ ਧੱਕੇ ਮਾਰੇ ਨੇ।
ਬਾਈ, ਜਿਹੜੀ ਗੱਲ ਹੋ ਗਈ ਹੋ ਗਈ। ਹੁਣ ਕਿੰਨਾ ਟਾਈਮ ਤੁਸੀਂ ਇੱਥੇ ਬਿਠਾ ਲਓਗੇ?
ਹੋ ਗਈ ਆ ਗਈ ਨਹੀਂ ਹੈ।
ਕਿੰਨਾ ਟਾਈਮ ਇੱਥੇ ਬਾਣੋਗੇ? ਇੱਕ ਮਿੰਟ ਤਾਂ ਗੱਲ ਨਹੀਂ ਪੁੱਛ ਲਓ।
ਇਹ ਤਾਂ ਸਾਰੀ ਉਮਰ ਮੇਰੇ ਕੋਲ ਹੋਏ, ਮੈਂ ਤਾਂ ਮੇਰੀ ਧੀ ਹੈ ਇਹ, ਮੈਂ ਤਾਂ ਧੀ ਮੰਨਦਾ ਇਹਨੂੰ।
ਮੇਰੀ ਨਾ ਤੁਸੀਂ ਗੱਲ ਸੁਣੋ, ਤੁਸੀਂ ਇਹ ਸਾਰੀਆਂ ਗੱਲਾਂ ਕਹਿਤੀਆਂ ਨਾ, ਇਹਨੂੰ ਧੱਕੇ ਤਾਂ ਮਾਰੇ ਸੀ ਜੇ ਇਹਦੇ ਚ ਕਸੂਰ ਸੀਗਾ।
ਹਾਂ ਹਾਂ, ਕੀ ਕਸੂਰ ਸੀ ਇਹ 'ਚ?
ਮੈਂ ਤਾਂ ਫਿਰ ਵੀ ਨੀਵਾਂ ਹੋ ਕੇ ਲੈਣ ਆ ਗਿਆ।
ਕੀ ਕਸੂਰ ਸੀ?
ਸਾਰੇ ਕਸੂਰ ਹੀ ਇਹਦੇ ਚ ਨੇ।
ਕੀ ਕਸੂਰ ਸੀ? ਅਸੀਂ ਉੱਥੇ ਤੇਰੇ ਘਰੇ ਮੂਹਰੇ ਬੋਲੇ ਨਹੀਂ ਤੇਰੇ।
ਇਹਨੇ ਮੇਰੇ ਘਰ ਨੂੰ ਕਿੱਥੇ ਅੱਗੇ ਲੈ ਗਈ ਇਹ?
ਪਹਿਲਾਂ ਤਾਂ ਆਰਾਮ ਨਾਲ
ਹਾਂ,
ਤੂੰ ਤਾਂ
ਨੀਚੀ ਜਵਾਨ ਕਰਕੇ ਬੋਲ, ਸਮਝਿਆ
ਤੂੰ ਚੁੱਪ ਕਰ, ਮੈਂ ਗੱਲ ਕਰ।
ਕਿਉਂ, ਕੀ ਗੱਲ?
ਨਾ? ਹਾਂ, ਫਾਲਤੂ ਬੋਲਣ ਦੀ ਲੋੜ ਨਹੀਂ ਇੱਥੇ।
ਹਾਂ, ਕਿਉਂ ਨੀਚੇ ਜ਼ਬਾਨ ਕਰਾਂ?
ਹਾਂ, ਜਵਾਈ ਭਾਈਆਂ ਦਾ ਇਹਦਾ ਮਤਲਬ ਇਹ ਨਹੀਂ ਤੂੰ ਸਿਰ ਚੜੇਗਾ ਤੂੰ।
ਕਸੂਰ ਤੁਹਾਡੀ ਚ ਤੇ ਹਜੇ ਜ਼ਬਾਨ ਅਸੀਂ ਥੱਲੇ ਕਰੀਏ।
ਦੇਖ ਲੈ
ਇੱਕ ਮਿੰਟ ਗੱਲ ਸੁਣ ਲੈ ਮੇਰੀ, ਬੰਦਿਆਂ ਵਾਂਗੂ ਨਾ
ਤੂੰ ਚੁੱਪ ਕਰ, ਇੱਕ ਮਿੰਟ ਗੱਲ ਕਰ।
ਨਾ ਭਾਈ, ਤੁਸੀਂ ਲੈਣ ਆਏ ਹੋ ਕਿ ਲੜਨ ਆਏ ਹੋਗੇ ਉਰੇ?
ਆਰਾਮ ਨਾਲ ਗੱਲ ਕਰ। ਹਾਂ,
ਹਾਂ
ਮੇਰੀ ਗੱਲ, ਭਾਈ
ਅਸੀਂ ਕੋਈ ਲੜ ਨਹੀਂ ਆਏ।
ਤੇਰੀ ਇਹੀ ਜਵਾਨ, ਇਹ
ਹਾਂ
ਕੁੜੀਏ ਗੱਲ ਸੁਣ ਲੈ।
ਉੱਥੇ ਐਵੇਂ ਹੀ ਉੱਥੇ ਬੋਲਦਾ ਸੀਗਾ ਆਪਦੇ ਘਰੇ,
ਨਾ ਨਾ
ਹਾਂ, ਨਾ ਇਹਨੇ
ਉੱਥੇ ਮੈਂ ਬੋਲਿਆ ਨਹੀਂ ਵੀ ਚਲੋ ਠੀਕ ਹੈ ਯਾਰ ਸਾਡੀ ਕੁੜੀ ਹੈ, ਅਸੀਂ ਚੰਗੇ ਨਹੀਂ ਲੱਗਦੇ ਸਾਡੇ ਘਰੇ ਬੋਲਦੇ।
ਤਾਂ ਧੱਕੇ ਮਾਰੇ ਮਾਰੇ।
ਨਾ, ਹੁਣ ਮੇਰੀ ਗੱਲ ਸੁਣ
ਬਿਨਾਂ ਗੱਲ ਤੋਂ ਤਾਂ ਕੁੱਟਿਆ ਵੀ ਨਹੀਂ ਜਾਂਦਾ ਜੀ।
ਹਾਂ
ਇੱਕ ਮਿੰਟ, ਇੱਕ ਮਿੰਟ ਬਣਾਉਣਾ। ਹੁਣ ਮੈਂ ਵੀ ਆ ਕੇ ਨਾ ਚੁੱਪ ਕਰਕੇ ਬੈਠਾ ਸੀ ਤੇ ਤੂੰ ਆ ਮਹਾਭਾਰਤ ਵਾਲੀਆਂ ਗੱਲਾਂ ਲੱਗ ਗਿਆ ਕਰਨਾ।
ਹਾਂ, ਮਹਾਭਾਰਤ ਵਾਲੇ ਗੱਲਾਂ ਕਿਉਂ
ਲੈ
ਜਿਹੜੀ ਹੋ ਗਈ ਹੋ ਗਈ ਗੱਲ।
ਕਿਉਂ ਹੋ ਗਈ?
ਹਾਂ,
ਇਹ ਕੁੱਟ ਮਾਰਨ ਨੂੰ ਭੇਜੀ ਤੁਹਾਡੇ ਕੋਲੇ ਵੀ ਇਹਦੀ ਖੱਲ ਲਾ ਦੋ ਕੁੱਟ-ਕੁੱਟ ਕੇ, ਮਾਂ ਕੁੱਟਣ ਪੈ ਗਈ, ਤੂੰ ਕੁੱਟਣ ਪੈ ਗਈ, ਇਹ ਹੱਥ ਚੱਕਦਾ, ਇਹਦਾ ਕੀ ਮਤਲਬ ਸੀਗਾ?
ਬਿਨਾਂ ਗੱਲ ਤੋਂ ਤਾਂ ਕੋਈ ਨਹੀਂ ਕੁੱਟਦਾ ਬਾਈ। ਬਾਈ
ਮੇਰੀ ਗੱਲ ਸੁਣ
ਉਹ ਡੰਗਰ ਪਸ਼ੂ
ਹੱਥ ਤੁਹਾਨੂੰ
ਲੋ
ਹਾਂ,
ਹੱਥ ਨਹੀਂ ਮੈਂ ਚੱਕਿਆ,
ਥੋੜੀ ਐ,
ਕੀ
ਠੀਕ ਹੈ? ਪੁੱਛ ਉਹਨੂੰ, ਹੱਥ ਚੱਕਿਆ ਮੈਂ ਕਦੇ? ਮੈਂ ਕਦੇ ਹੱਥ ਨਹੀਂ ਚੱਕਿਆ ਤੇ।
ਧੱਕੇ ਮਾਰ ਕੇ ਕਿਉਂ ਨਹੀਂ? ਜਦੋਂ ਧੱਕੇ ਮਾਰਿਆ ਤੂੰ ਇਹਨੂੰ ਧੱਕੇ ਮਾਰ ਕੇ ਬਾਹਰ ਕੱਢਿਆ ਨੂੰ
ਉਹ ਤਾਂ ਜੇ ਕੰਮ ਨਹੀਂ ਕਰਦੀ ਤਾਂ ਕੁੱਟਦਾ ਸੀਗਾ।
ਤੇਰਾ ਤਾਂ ਹੱਕ ਨਹੀਂ ਸੀ
ਕਿਉਂ ਕਰਦੇ? ਕਿਉਂ ਨਹੀਂ ਕੰਮ ਕਰਦੀ ਸੀ? ਹੋਰ ਕੌਣ ਕਰਦੇ ਕੰਮ?
ਨਾ।
ਨਾ, ਮੇਰੀ ਗੱਲ ਸੁਣੋ
ਕੰਮ ਹੋਰ ਕਰਦਾ ਕੌਣ ਸੀ ਭਾਈ?
ਮੂਹਰੇ ਬੋਲਦੀ ਸੀ, ਕੰਮ ਨਹੀਂ ਕਰਦੀ, ਲੜਦੀ ਸਾਰਾ ਨਾਲ, ਫੇਰ ਕੁੱਟਦਾ ਸੀ।
ਮੂਹਰੇ ਨਹੀਂ ਬੋਲਦੀ, ਮੂਹਰੇ ਬੋਲੂਗੀ ਜਦੋਂ ਤੁਸੀਂ ਤੰਗ ਕਰੋਗੇ ਤਾਂ ਬੋਲੂਗਾ ਬੰਦਾ।
ਲੈ ਦੇਖ, ਕੰਮ ਕਰਨ ਵਾਲਾ ਤਾਂ ਭਾਈ ਬੋਲੂਗਾ ਵੀ, ਉਹਦੀਆਂ ਤਾਂ ਸਹਿਣੀਆਂ ਵੀ ਪੈਂਦੀਆਂ ਨੇ ਕੰਮ ਕਰਨ ਵਾਲੇ ਬੰਦੇ ਦੀਆਂ ਤਾਂ।
ਅੱਕਿਆ ਵਾ, ਕਿੰਨੀ ਕੁ ਦੇਰ ਤੱਕ ਚੁੱਪ ਰਹੂਗਾ? ਮੈਂ ਤੈਨੂੰ ਬੋਲੀ ਆਵਾਂ ਬੋਲੀ ਆਵਾਂ, ਆਖਿਰ ਨੂੰ ਤਾਂ ਤੂੰ ਬੋਲੇਗਾ ਨਾ ਮੇਰੇ ਮੂਹਰੇ।
ਨਾ ਭਾਈ, ਤੂੰ ਕੁੜੀਏ ਬੋਲੀ ਜਾਂਦੀ ਹੈ, ਮੇਰੀ ਇੱਕ ਗੱਲ ਸੁਣ, ਜੇ ਤੂੰ ਇੱਥੇ ਘਰ 'ਚ ਕੰਮ ਨਾ ਕਰੇ ਜਾਂ ਇੱਥੇ ਘਰੇ ਨੁਕਸਾਨ ਕਰੇ, ਫਿਰ ਇਹ ਤੈਨੂੰ ਕੁੱਟੇ ਬਿਨਾਂ ਛੱਡੂਗਾ?
ਹਾਂ,
ਦੱਸ ਮੈਨੂੰ।
ਅਸੀਂ ਤਾਂ ਨਹੀਂ ਆਇਆ ਤੈਨੂੰ ਕੋਈ
ਆਹ ਕਿਵੇਂ ਕੁੱਟੂਗਾ?
ਹਾਂ ਹਾਂ, ਜਨਾਨੀ ਕੁੱਟਣ ਵਾਸਤੇ ਨਹੀਂ,
ਜਨਾਨੀ ਕੋਈ ਕੁੱਟਣ ਵਾਸਤੇ ਨਹੀਂ ਹੁੰਦੀ। ਹਾਂ, ਇਹ
ਜਨਾਨੀ ਦਾ ਨਾਲੇ ਕੀ ਕੁੱਟਣਾ
ਉਹ ਪਤਾ ਹੀ ਹੈ ਯਾਰ
ਓਏ
ਹੈ?
ਮੈਨੂੰ।
ਤੁਹਾਡੇ ਲੋਕਾਂ ਦੇ
ਹਾਂ,
ਹਾਂ,
ਦਿਮਾਗ 'ਚ ਹੈ ਵੀ ਸ਼ਾਇਦ ਜਨਾਨੀਆਂ ਕੁੱਟਣ ਵਾਸਤੇ ਹੀ ਬਣੀ ਹੈ। ਮਾੜੀ ਜਿਹੀ ਗੱਲ ਲੱਗੀ ਕੁੱਟ ਦੋ, ਪਾਣੀ ਨਹੀਂ ਦਿੱਤਾ ਕੁੱਟ ਦੋ, ਨੂਣ ਮਿਰਚ ਘੱਟ ਹੈ ਕੁੱਟ ਦੋ।
ਨਾ ਜਨਾਨੀ ਦਾ ਕੁੱਟਣ ਕੀ ਹੈਗਾ? ਹਾਂ
ਕੀ ਗੱਲ ਬਈ, ਇਹਦੇ 'ਚ ਜਾਨ ਨਹੀਂ ਹੈ?
ਆ ਜਿਹੜਾ ਨਾ
ਹਾਂ,
ਹਾਂ
ਆ ਤੂੰ ਨਾ ਮੈਨੂੰ ਜਿਹੜੇ ਉੱਚੀ ਉੱਚੀ ਕਰਕੇ ਨਾ ਗੱਲਾਂ, ਮੈਨੂੰ ਵੱਡਾ ਫਿਲਾਸਫਰ ਬਣਦਾ ਹੈ।
ਹਾਂ ਹਾਂ ਹਾਂ,
ਮੇਰੀ ਇੱਕ ਗੱਲ ਸੁਣ ਲੈ, ਆ ਤੇਰੇ ਵਰਗਾ ਨਾ ਆਪਦੇ ਘਰ 'ਚ ਕੁਝ ਹੋਰ ਹੀ ਹੁੰਦਾ ਹੈ। ਮਾੜੇ ਜਿਹੇ ਨੂਣ ਪਿੱਛੇ ਕੁੱਟਣ ਲੱਗ ਜਾਂਦਾ ਹੈ।
ਦੇਖ ਲੈ।
ਅਸੀਂ ਆਪਦੇ ਘਰੇ ਜੇ ਜੇ ਵੀ ਇਹ ਚੰਗੇ ਆ, ਬਸ ਗੱਲ ਖਤਮ।
ਹਾਂ, ਤੇ ਫਿਰ ਮੇਰੀ ਗੱਲ ਸੁਣ ਲੈ ਜਰਾ।
ਹਾਂ।
ਮੈਂ ਵੀ ਆਪਦੇ ਘਰੇ ਨਾ, ਮੈਨੂੰ ਲੈਣਾ ਹੈ ਤੇ ਮੈਂ ਲੈ ਕੇ ਜਾਊਂ। ਮੈਂ ਵੀ ਆਪਦੇ ਘਰੇ ਚੰਗਾ ਹੀ ਆ ਫਿਰ।
ਨਹੀਂ, ਅਸੀਂ ਨਹੀਂ ਤੋਰਦੇ।
ਆਏ ਅਸੀਂ ਨਹੀਂ ਤੋਰਦੇ।
ਆਏ ਕਿਵੇਂ ਲੈ ਜਾਏਗਾ ਤੂੰ?
ਹਾਂ,
ਹੱਦ ਹੋ ਗਈ। ਜਦੋਂ ਤੁਹਾਡਾ ਜੀ ਕੀਤਾ ਭਜਾ ਦਿਓ, ਜਦੋਂ ਜੀ ਕੀਤਾ ਲੈ ਜਾਓ। ਕੀ ਗੱਲ ਹੋਈ?
ਨਾ ਫਿਰ ਤੁਸੀਂ ਆਪਦੀ ਨੂੰ ਪਹਿਲਾਂ ਨੂੰ ਚੰਗੀ ਸਿੱਖਿਆ ਨਹੀਂ ਦੇ ਸਕਦੇ ਸੀ?
ਸਿੱਖਿਆ ਦਿੱਤੀ ਅਸੀਂ
ਸਿੱਖਿਆ ਦਿੱਤੀ ਹੋਈ ਹੈ।
ਹਾਂ, ਆਹੀ ਸਿੱਖਿਆ ਦਿੱਤੀ ਹੈ।
ਤੁਹਾਡੇ ਵਾਲੇ।
ਮੇਰੀ
ਓਏ ਯਾਰ,
ਓਏ ਆਹੀ ਸਿੱਖਿਆ ਦਿੱਤੀ ਹੈ
ਗੱਲ ਸੁਣ,
ਓ ਦੱਸ, ਮੈਂ ਉੱਥੇ ਗਿਆ ਸੀ ਨਾ, ਮੈਂ ਸੁਣ ਲੈ, ਇਹਨੂੰ ਬੋਲੀ ਜਾਂਦੇ, ਉੱਥੇ ਗਿਆ ਸੀ ਨਾ।
ਵੀ ਉੱਥੇ ਉਹਦੇ ਕੋਲੇ ਭਾਂਡੇ ਮਾਂਜਣ ਵਾਲੇ ਪਏ ਰਹਿਣ।
ਜੇ ਤੂੰ ਸਿਆਣਾ ਬਿਆਨ ਤਾਂ ਮੇਰੀ ਗੱਲ ਸੁਣ।
ਹਾਂਜੀ ਗਿਆ। ਠੀਕ ਹੈ ਜੀ।
ਅਸੀਂ ਇਹਨਾਂ ਨਾਲ ਠੰਮੇ ਨਾਲ ਜਾ ਕੇ ਗੱਲ ਕੀਤੀ ਵੀ ਠੀਕ ਹੈ ਭਾਈ, ਜੇ ਤੁਸੀਂ ਮੰਨਦੇ ਹੋ ਵੀ ਕੁੜੀ 'ਚ ਗਲਤੀ ਹੈ, ਇਹਨੂੰ ਕੁੜੀ ਨੂੰ ਅਸੀਂ ਸਮਝਾ ਕੇ ਆਏ ਵੀ ਕੁੜੀ ਕੋਈ ਲਾਂਭਾ ਨਹੀਂ ਆਉਣਾ ਚਾਹੀਦਾ, ਇਹ ਤੇਰੀ ਸੱਸ ਹੈ, ਘਰ ਵਾਲਾ ਹੈ, ਜੋ ਮੰਗਦੇ ਆ ਇਹ ਕੱਪੜੇ ਲੱਤੇ ਭਾਂਡੇ ਜੋ ਕੰਮ ਕਰਨਾ ਹੈ, ਤੇਰਾ ਲਾਂਭਾ ਨਹੀਂ ਆਉਣਾ ਚਾਹੀਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਅਸੀਂ ਮਾੜਾ ਕੀਤਾ ਕਰਕੇ ਆਏ ਨਾ।
ਤੁਹਾਡੀਆਂ ਗੱਲਾਂ ਸਾਰੀਆਂ ਸਹੀ ਆ।
ਸੁਣ ਲੈ ਇੱਕ ਮਿੰਟ, ਸੁਣ ਲੈ, ਪੂਰੀ ਗੱਲ ਸੁਣ ਲੈ ਪਹਿਲਾਂ ਮੇਰੀ, ਵਿੱਚ ਨਾ ਬੋਲੀ।
ਹਾਂ।
ਤੇਰੇ ਘਰ ਵਾਲੀ ਇਹਦੀ ਭੈਣ ਜਿਹੜੀ ਸੀ, ਐਡੀ ਗਿੱਠ ਦੀ ਜਵਾਨ ਉਹਦੀ ਲੱਗੀ, ਉਹਦਾ ਤਾਂ ਮੈਂ ਉਹਨੂੰ ਕੁੜੀ ਨੂੰ ਸਮਝਾਇਆ, ਮੈਂ ਕੁੜੀ ਤੂੰ ਨਾ ਬੋਲ ਤੂੰ, ਠੀਕ ਹੈ ਨਾ।
ਹੂੰ।
ਇੰਨਾ ਮੀਆਂ ਬੀਬੀ ਦਾ ਰੌਲਾ ਹੈ, ਸੱਸ ਨਾਲ ਕੋਈ ਰੌਲਾ, ਉਹ ਵਿੱਚ ਕੱਢ ਦੋ ਇਹਨੂੰ, ਇਹ ਤੋਂ ਕਰਾਣਾ ਕੀ ਹੈ, ਬਾਹਰ ਕੱਢੋ ਇਹਨੂੰ, ਫਲਾਣਾ ਕਰੋ ਇਹਨੂੰ, ਹੈ।
ਵਿੱਚ ਉਹ ਰਲੀ ਹੋਈ ਹੈ।
ਉਹਦਾ ਕੀ ਮਤਲਬ ਸੀ ਵੀ ਬੋਲਣ ਦੇ ਵਿੱਚ?
ਬਾਈ, ਜਿਹੜੀਆਂ ਗੱਲਾਂ ਹੋ ਗਈਆਂ ਹਵਾ ਗਈਆਂ, ਉਹ ਗੱਲਾਂ ਤਾਂ ਛੱਡਣੀਆਂ ਪੈਣਗੀਆਂ, ਠੀਕ ਹੈ।
ਹਾਂ ਨਹੀਂ ਨਹੀਂ, ਉਹ ਐਵੇਂ ਤੁਸੀਂ ਤਾਂ ਮਜ਼ਾਕ
ਦੂਜੀ ਗੱਲ
ਆਏ ਕਿਵੇਂ ਛੱਡਦੇ ਭਾਈ?
ਬਣਾ ਰੱਖਿਆ, ਛੱਡਣੀਆਂ ਪੈਣਗੀਆਂ, ਕੀ ਗੱਲ ਹੋਈ?
ਐ ਕੋਈ ਡੰਗਰ ਪਸ਼ੂ ਦੀ ਉਹ।
ਦੂਜੀ ਗੱਲ, ਬਿਨਾਂ ਕਸੂਰ ਤੋਂ ਕਿਹਦਾ ਜੀ ਕਰਦਾ ਵੀ ਆਪਦੀ ਤੀਵੀਂ ਨੂੰ ਕੁੱਟੇ?
ਹਾਂ,
ਕਿਸੇ ਦਾ ਜੀ ਨਹੀਂ ਨਾ ਕਰਦਾ।
ਲੈ,
ਕਿ ਕੀ ਕਸੂਰ ਸੀ ਇਹਦਾ? ਇਹ ਬੋਲਦੀ ਸੀ ਕੁਛ,
ਕਸੂਰ ਆ ਬੈਠਾ, ਪੁੱਛ ਇਹਨੂੰ, ਦੱਸ।
ਉਹ ਮੇਰੀ ਗੱਲ ਸੁਣ ਲੈ।
ਗੱਲ ਸੁਣ ਲੈ, ਇਹ ਕੁਛ ਤੋੜ ਭੰਨ ਕਰਦੀ ਸੀ, ਕੋਈ ਲਾਂਭਾ ਲੈ ਕੇ ਆਂਦੀ ਸੀ, ਬਾਹਰ ਖੁੱਲਾ ਬਾਹਰ ਖੁੱਲਾ।
ਜਦੋਂ ਮਨ ਚ ਬੇਈਮਾਨਾ ਧਾਰਾ ਹੋਵੇ ਨਾ, ਫਿਰ ਕੁੱਟੇ ਵੀ ਜਾਂਦੇ ਆ।
ਅਸੀਂ ਤਾਂ ਦੇਖਿਆ ਨਹੀਂ ਵੀ ਇੰਨੀ ਤਾਂ ਸਾਡੇ ਕੋਲ ਪੜੀ ਹੈ।
ਮੇਰੀ ਗੱਲ ਸੁਣ ਬਾਈ, ਜੇ ਇਹ ਚਾਹ ਫੜਾਉਂਦੀ ਸੀ ਉਹ ਨੱਕ ਬੁੱਲ ਕੱਢ ਕੇ ਫੜਾਉਂਦੀ, ਜੇ ਪਾਣੀ ਫੜਾਉਂਦੀ ਉਹ ਨੱਕ ਬੁੱਲ ਕੱਢ ਕੇ ਫੜਾਉਂਦੀ।
ਤੁਹਾਡਾ ਬਾਹਰ, ਜੇ ਤੁਹਾਡਾ ਬਾਹਰ ਖੁੱਲਾ ਤਾਂ ਇਹ ਗਲਤ ਹੈ। ਹਾਂ, ਕਿਉਂ ਨੱਕ ਬੁੱਲ ਕੱਢ ਕੇ ਫੜਦੀ?
ਮੈਂ ਆਇਆ ਤਾਂ ਪਾਣੀ ਦਿੱਤਾ ਮੈਨੂੰ ਪਿਆਉਂਦੀ ਸੀ ਇਹ।
ਲੈ ਲੈ ਲੈ, ਨੱਕ ਬੁੱਲ ਕੱਢ ਕੇ
ਹਾਂ,
ਹੈ
ਫੜਾਉਂਦੀ, ਸਾਰੇ ਕੰਮ ਐਨਾ ਸਾਰਾ ਝਾੜੂ ਪਿੱਟਦੀ ਸੀ।
ਜਿਹੜਾ ਹੁਣ ਤੇਰੇ ਘਰੇ ਘਰੇ ਜਿਹੜੀ ਚੀਜ਼ ਹੋਊਗੀ ਉਹੀ ਦਊਗੀ ਤੈਨੂੰ। ਘਰੇ ਸਾਲਾ ਪਾਣੀ ਹੈ ਤਾਂ ਤੈਨੂੰ ਕਿੱਥੋਂ ਕੋਲਡ ਡਰਿੰਕ ਪਿਆ ਦੂਗੀ ਇਹ?
ਹਾਂ,
ਦੁੱਧ ਵੀ ਅੰਦਰ ਵੜ ਕੇ ਪੀਂਦੀ ਸੀ ਇਹ ਇਕੱਲੀ।
ਨਾ ਨਾ, ਮੇਰੀ
ਲੈ ਲੈ,
ਪੀਂਦੀ ਦੁੱਧ ਦੇਖਿਆ ਤੂੰ ਪੀਂਦੇ?
ਗੱਲ ਸੁਣ, ਮੇਰੀ ਇੱਕ ਗੱਲ ਸੁਣ।
ਦੇਖ ਦੇਖ
ਇੱਕ
ਤੂੰ ਪੀਂਦੇ ਦੇਖਿਆ
ਲੈ।
ਮਿੰਟ ਚੁੱਪ ਓਏ,
ਦੁੱਧ?
ਹਾਂ
ਦੱਸ ਦੇ।
ਇੱਕ ਮਿੰਟ ਚੁੱਪ, ਇੱਕ ਮਿੰਟ ਚੁੱਪ।
ਸਾਰੀ ਸਾਰੀ ਗੱਲ ਇਹਨਾਂ ਨੂੰ ਪੁੱਛ।
ਉਹ ਤੂੰ ਇਹਨੂੰ ਛੱਡ, ਤੂੰ ਦੇਖਿਆ ਆਪਦੇ ਅੱਖਾਂ ਨਾਲ ਵੀ ਆਵੇ ਤੂੰ?
ਹਾਂ, ਵੇਖਿਆ, ਜੇ ਇਹ ਕਹਿੰਦੇ ਤਾਂ ਕਸੂਰ ਆ ਫੇਰ ਹੀ ਕੁੱਟਦੇ ਸੀ।
ਇਹਦਾ 3600 ਗੱਲਾਂ ਕਹਿੰਦੇ ਆ।
ਹੂੰ
ਕਿਉਂ 3600 ਗੱਲਾਂ ਲੱਗ ਗਿਆ ਨਾ? ਤੂੰ ਕਹੀ ਨਾ ਘਰੇ ਕੋਲਡ ਡਰਿੰਕ
ਹਾਂ, ਤੂੰ ਇਹਨਾਂ ਦੇ ਮਗਰ ਲੱਗ ਗਿਆ।
ਤੁਸੀਂ ਚੁੱਪ ਕਰਕੇ ਕੁੜੀ ਨੂੰ ਤੋਰੋ, ਤੁਹਾਡੇ ਨਾਲ
ਫਲਾਣਾ ਢਿਮਕਾ, ਤੂੰ ਉੱਥੇ ਸਾਡੇ ਜਾ ਕੇ ਫੋੜ ਕੇ।
ਨਹੀਂ, ਅਸੀਂ ਨਹੀਂ ਤੋਰਦੇ।
ਬੋਲਣ ਦੀ ਕੋਈ ਫਾਇਦਾ ਨਹੀਂ।
ਓਏ ਮੈਂ ਕਹਿੰਦਾ ਸਵਾਲ ਨਹੀਂ ਪੈਂਦਾ ਤਾਂ ਡੰਡੀ ਪਾਓ ਇੱਥੋਂ।
ਮੈਂ ਤਾਂ ਜਾਂਦੀ ਨਹੀਂ।
ਹਾਂ,
ਤੇਰਾ ਕੀ ਕੰਮ ਅੱਜ ਤਾਂ ਤੂੰ
ਜਾਣਾ ਹੀ ਨਹੀਂ, ਅਸੀਂ ਨਹੀਂ ਭੇਜਦੇ,
ਅਸੀਂ ਤੋਰਨੀ ਵੀ ਨਹੀਂ,
ਲਾਉਣਾ ਹੈ, ਕੱਲ ਨੂੰ ਕੁਛ ਹੋਰ
ਅਸੀਂ
ਅਸੀਂ ਤੋਰਨੀ ਨਹੀਂ ਗੀ।
ਵੀ।
ਮਾਰਨੀ ਹੈ ਇਹ।
ਅਸੀਂ ਨੀਵੇਂ ਹੋ ਕੇ ਆਏ ਹਾਂ, ਹੁਣ ਤਾਂ ਤੋਰ
ਉਹ ਮੇਰੀ ਗੱਲ ਸੁਣ ਲੈ।
ਓਏ ਯਾਰ ਨਹੀਂ, ਸਾਸੀ ਕਦੋਂ ਕਹਿੰਦੀ ਮੈਂ ਤੁਹਾਨੂੰ ਬੁਲਾਣਗੇ ਸੀ?
ਦੋ।
ਸਾਡੀ ਕੁੜੀ ਸਾਡੇ ਘਰੇ ਆ ਬਸ।
ਨਾ ਜਦੋਂ ਕੱਢੀ ਸੀ ਉਦੋਂ ਹੈ।
ਨਾ ਮੇਰੀ ਗੱਲ ਸੁਣ, ਉਹ ਜਦੋਂ ਤੁਸੀਂ ਰਿਸ਼ਤਾ ਕੀਤਾ ਸੀ ਓਏ, ਉਦੋਂ ਅਸੀਂ ਕੀ ਸੀਗੇ?
ਹਾਂ, ਓਏ ਓਏ ਫਾਲਤੂ ਨਾ ਬੋਲ ਤੂੰ, ਮੈਂ ਤੇਰਾ ਪਹਿਲਾਂ ਤਾਂ ਤਮੀਜ਼
ਹਾਂ
ਹਾਂ
ਨਾ ਬੋਲ ਤੂੰ, ਕਿਤੇ ਤੇਰਾ ਦਿਮਾਗ ਖਰਾਬ ਤੇਰਾ ਜ਼ਿਆਦਾ ਹੀ ਆਪਣੇ ਆਪ ਕੋ ਤੇਰੇ 3600 ਤੇਰੇ ਵਰਗੇ ਤੋਏ ਫਿਰਦੇ ਤੇ।
ਹਾਂ, ਤਮੀਜ਼ ਨਾਲ ਬੋਲੇ ਦੇ ਵੱਡੇ। ਹਾਂ, ਉਹ ਤੇਰੇ ਵਰਗੇ ਮੈਂ 3600 ਫਿਰਦੇ ਆ।
ਉਹ ਚੱਲ ਫੇਰ ਨਿਕਲ ਤੇ ਬਾਹਰ,
ਉਹ ਜਾ ਫਿਰ ਬਿਠਾ
ਚੱਲ ਯਾਰ,
ਚਲ
ਰੱਖ ਜਾ ਤੂੰ ਇਹਨੂੰ ਘਰੇ।
ਹਾਂ,
ਹਾਂ,
ਹੁਣ ਤੂੰ ਵੀ ਹੈਗਾ ਮੇਰੀ ਨਾਲ ਗੱਲ।
ਨਿਕਲ ਤੇ ਬਾਹਰ। ਉਹ ਤੂੰ ਚਲੋ ਯਾਰ, ਜਾਓ ਇੱਥੋਂ,
ਔਰ ਤੂੰ ਪਿੱਛੇ ਹੱਥ ਜਾਣਾ ਲਾ ਮੈਨੂੰ।
ਉਹ ਪਿੱਛੇ ਕਰ, ਪਿੱਛੇ ਹਟ।
ਪਰੇ ਹਟ ਜਾ ਪਰੇ।
ਹਾਂ, ਕਿਤੇ ਹੋਰ ਕਰਾ ਲੇਗਾ
ਹਾਂ,
ਚੱਲ ਬਹਾਲ ਸਿਆਂ,
ਕੁਛ। ਮੇਰਾ ਖੜ ਜਾ ਯਾਰ
ਕਿਤੇ ਹੋਰ ਨਹੀਂ,
ਰੱਖ ਲਿਓ ਹੁਣ ਘਰੇ ਵਾਲਿਆਂ ਨੂੰ।
ਇੱਕ ਮਿੰਟ। ਹੁਣ ਨਾ ਇੱਕ ਮਿੰਟ ਖੜ ਜਾ, ਹੁਣ ਤੂੰ ਵਿੱਚ ਨਾ ਬੋਲੀ ਸਾਨੂੰ।
ਕੋਈ ਲੋੜ ਨਹੀਂ।
ਹੁਣ ਨਾ ਤੂੰ ਮੇਰੀ ਇੱਕ ਗੱਲ ਸੁਣ ਲੈ, ਤੂੰ ਆਪਦੇ ਪੇਕਿਆਂ ਦੇ ਘਰੇ ਰਹੇਂਗੀ, ਇੱਥੇ ਇਹਨਾਂ ਦਾ ਗੋਲਾ ਧੰਦਾ ਕਰੇਂਗੀ। ਤੇ ਨਾਲੇ ਇੱਕ ਗੱਲ ਸੁਣ ਲੈ, ਆ ਜਿੱਦੇ ਇਹਨਾਂ ਦੇ ਜਵਾਕ ਵੱਡੇ ਹੋ ਗਏ ਨਾ, ਜੇ ਤੈਨੂੰ ਧੱਕੇ ਮਾਰ ਕੇ ਨਾ ਕੱਢਿਆ, ਮੈਨੂੰ ਵੀ ਬਹਾਲ ਸੁਣਾ ਕਹੀਂ, ਸਮਝ ਗਈ? ਫੇਰ ਦੇਖੀ ਤੇਰੇ ਨਾਲ ਬਣਦੀ ਕੀ ਹੈ।
ਹਾਂ, ਇੱਥੇ ਮਰ ਜੂ ਆਪਦੇ ਪੇਕਿਆਂ ਦੇ ਬਾਹਰ, ਸੋਡੇ ਮਲੰਗਾ ਦੇ ਜਾ ਕੇ ਮੈਂ ਕੀ ਕਰਨਾ ਹੈ? ਜਿਹਦੀ ਕੁੜੀ ਤਾਂ ਇੱਥੇ ਬੈਠੀ ਰਹਿੰਦੀ ਤੀਜੇ ਦਿਨ, ਜਿੱਥੇ ਡੰਡਾ ਚਲਾਉਣਾ ਉੱਥੇ ਚਲਾ, ਤੇਰੀ ਭੈਣ ਨੂੰ ਉਹਦੇ ਘਰੇ ਬਾੜ। ਸੱਸ ਉਹਨੇ ਗਲ ਗੁੱਠਾ ਦੇ ਕੇ ਮਾਰਤੀ, ਇਹਨੂੰ ਉਹਨੇ ਆਪਦੇ ਮੂਹਰੇ ਲਾ ਛੱਡਿਆਗਾ ਬੱਕਰੀ ਬਣਾ ਕੇ। ਹਜੇ ਮੇਰੇ ਤੇ ਇਹ ਨਾਸਾ ਟੱਟਦਾ। ਇਹ ਆਪਦੀ ਔਕਾਤ ਤਾਂ ਦੇਖੇ, ਆਪਦੇ ਮੰਜੇ ਥੱਲੇ ਸੋਟਾ ਫੇਰੇ ਵੀ ਮੇਰੇ ਨਾਲ ਕੀ ਕੁਛ ਹੁੰਦਾ। ਤੜਕੇ ਹੱਥ ਨੇ ਤੇਰੀ ਭੈਣ ਇਹਨੂੰ ਕੁੱਟਦੀ ਹੈਗੀ, ਇਹ ਉਹਨੂੰ ਤਾਂ ਕੁਛ ਕਹਿ ਨਹੀਂ ਸਕਦਾ, ਮੈਨੂੰ ਧੱਕੇ ਮਾਰਦਾ। ਬਗਾਨਾ ਜੱਟ ਕਿਤੋਂ ਦਾ, ਮੇਰਾ ਕੀ ਲੱਗਦਾ ਇਹ? ਮੇਰੇ ਤਾਂ ਛਿੱਤਰ ਦੇ ਯਾਦ ਨਹੀਂ ਹੁਣ ਤੁਸੀਂ। ਆਪਦੇ ਪੇਕਿਆਂ ਦੇ ਘਰੇ ਬੈਠੀ ਆ ਮੈਂ, ਗੈਰਾਂ ਦੇ ਘਰੇ ਨਹੀਂ ਬੈਠੀ। ਵਸਾ ਲਓ ਹੁਣ, ਲਿਆਓ ਜਿਹੜੇ ਲਿਆਉਣੀਆਂ ਲੂਲਾਂ ਵਾਲੀਆਂ ਇੱਥੇ, ਨਾਲੇ ਜਵਾਕਾਂ ਵਾਲੀਆਂ ਲਿਆਓ ਦੂਜਿਆਂ ਦੀ ਲਾਦ। ਉਹਦੇ ਤੇ ਕਹਿੰਦੀ ਮੈਂ ਕੀ ਲਿਆ ਦੂੰ ਸਾਕ, ਹੁਣ ਲਿਆ ਨਾ ਸਾਕ ਵਾਲੀ।
ਇਹਨੂੰ ਤਾਂ ਹੋ ਜੂਗਾ, ਪਰ ਤੂੰ ਇੱਕ ਗੱਲ ਯਾਦ ਰੱਖੀ, ਤੂੰ ਸਾਰੀ ਉਮਰ ਇੱਥੇ ਹੀ ਧੱਕੇ ਖਾਏਂਗੀ ਤੇ ਇੱਥੇ ਹੀ ਮਰੇਂਗੀ।
ਓਏ ਗੱਲ ਸੁਣੇ।
ਇੱਥੇ ਹੀ ਸਿਵਾ ਬਾਲੂ ਤੇਰਾ।
ਓਏ ਗੱਲ ਸੁਣ।
ਹਾਂ।
ਉੱਥੇ ਘਰੇ ਕਹਿੰਦਾ ਸੀ ਨਾ ਇਹਨੂੰ ਭਜਾ ਦੇ, ਰਿਸ਼ਤਿਆਂ ਦਾ ਕੀ ਘਾਟਾ, ਹੁਣ ਧੱਕੇ ਖਾਣਾ ਆ ਇੱਥੇ।
ਕੋਈ ਗੱਲ ਨਹੀਂ, ਇਹਨੂੰ ਤਾਂ ਕਰਾ ਦੂੰ ਮੈਂ,
ਹਾਂ। ਓ ਚੱਲ ਤੂੰ।
ਉਹ
ਡਰਦਾ ਨਹੀਂ ਅਸੀਂ ਸੋਥੋਂ।
ਹਾਂ, ਓ ਚੱਲ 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 ਚੱਲ।
ਮੇਰੇ ਫਿਰ ਮੇਰੀ ਗੱਲ ਸੁਣ ਲੈ। ਓਏ ਚੱਲ ਚੱਲ, ਮੇਰੇ ਨਾਲ ਬਾਹਲੀ ਗੱਲ ਨਾ ਕਰ ਤੂੰ।
ਉਹ ਫਾਲਤੂ ਨਾ ਬੋਲੋ, ਚੱਲ ਇੱਥੋਂ ਨਿਕਲ ਜਾ ਇੱਥੋਂ।
ਮੈਂ ਨਾ ਤੂੰ ਇੱਕ ਦੀ ਗੱਲ ਕਰਦਾ, ਦੋ ਦੋ ਵਿਆਹ ਕਰਾ ਸਕਦਾ।
ਉਹ ਆਹੋ, ਫਿਰ ਧੱਕੇ ਖਾਣਾ ਆ ਉੱਥੇ, ਉਹਨੂੰ ਕਹਿੰਦੇ ਕੰਜਰ ਨੇ ਬੁਲਾਇਆ ਹੈ।
ਹਾਂ ਹਾਂ ਹਾਂ, ਬੁਲਾਇਆ ਕਿਸੇ ਕੰਜਰ ਨੇ।
ਕੀ ਲੈਣਾ ਹੈ ਇੱਥੇ? ਨਾ ਕੀ ਲੈਣਾ ਇੱਥੇ?
ਓਏ ਅਸੀਂ ਤਾਂ ਫੇਰ ਵੀ ਆ ਗਏ ਸੀ ਵੀ ਚੱਲ ਕਹਿਣੂ ਐ।
ਉਹ ਚੱਲ।
ਓਏ ਚੱਲ ਯਾਰ, ਛੱਡ ਤੂੰ।
ਆ ਗਏ ਸੀ। ਉਹ ਚੱਲ ਚੱਲ ਚੱਲ।
ਕੋਈ ਨਹੀਂ, ਕਰਾ ਦਾਂਗੇ ਅਸੀਂ।
ਹੈਂ, ਧੱਕੇ ਦੇ ਨਾ ਮਾਰ ਕੇ ਤਾਂ ਹੋਰ ਕੁਝ ਕਰਾ ਲੈ।
ਦਫਾ ਜੋ। ਉਹ ਤੂੰ ਚੱਲ, ਤੂੰ ਚੱਲ, ਤੁਹਾਡੇ ਵਰਗੇ 2900 ਫਿਰਦੇ ਆ।
ਏ ਰੱਬਾ, ਮੇਰਾ ਇੱਥੇ ਵੀ ਨਹੀਂ ਖੜਾ ਛੱਡਦੇ, ਇੱਥੋਂ ਤੀਕਰ ਵੀ ਆ ਕੇ ਦੇਖ ਲੈ ਦੋਨੇ।
ਚੁੱਪ ਕਰ ਪਿੰਦਰੇ, ਤੂੰ ਰੋ ਨਾ। ਆ ਦੇਖ ਲੈ ਫਿਰ, ਜਿਵੇਂ ਤੇਰੇ ਨਾਲ ਕੀਤੀ ਤੀ ਨਾ, ਤੈਨੂੰ ਧੱਕੇ ਮਾਰ ਕੇ ਕੱਢਿਆ ਤੀ, ਤੇ ਅੱਜ ਤੇਰੇ ਬਾਈ ਨੇ ਨਾ ਉਹਨਾਂ ਨੂੰ ਵੀ ਉਵੇਂ ਧੱਕੇ ਮਾਰ ਕੇ ਕੱਢਿਆ ਹੈਗਾ। ਤੂੰ ਰੋ ਨਾ, ਚੁੱਪ।
ਭੂਆ ਜੀ, ਭੂਆ ਜੀ, ਭੂਆ ਜੀ, ਕੀ ਹੋਇਆ ਤੁਹਾਨੂੰ?
ਕੁਛ ਨਹੀਂ ਕੰਮੋ, ਕੁਛ ਨਹੀਂ ਹੋਇਆ।
ਨਾ ਫਿਰ ਇੰਨੀ ਇੰਨੀ ਉੱਚੀ ਕਿਉਂ ਰੋਈ ਜਾਂਦੇ ਹੋ? ਕੀ ਗੱਲ ਹੋ ਗਈ?
ਨਹੀਂ ਪੁੱਤ, ਬਸ ਉਹੀ ਮਨ ਜਿਹਾ ਖਰਾਬ ਹੋ ਗਿਆ।
ਮਨ ਖਰਾਬ ਹੋ ਗਿਆ? ਨਾ ਭੂਆ ਜੀ, ਤੁਸੀਂ ਗੱਲ ਦੱਸੋ ਕੀ ਹੋਈ ਹੈ? ਇੰਨਾ ਉੱਚੀ ਤਾਂ ਤੁਸੀਂ ਕਦੇ ਰੋਏ ਵੀ ਨਹੀਂ ਹੈਗੇ। ਤੁਹਾਨੂੰ ਕਿਸੇ ਨੇ ਕੁਝ ਕਿਹਾਗਾ? ਮੈਨੂੰ ਦੱਸੋ।
ਨਹੀਂ ਪੁੱਤ, ਤੇਰੀ ਮਾਂ ਨੇ ਨਾ ਮੇਰੇ ਪੁਰਾਣੀਆਂ ਯਾਦਾਂ ਯਾਦ ਕਰਾਤੀਆਂ। ਬਸ ਉਹੀ ਆਪਦੇ ਪੁਰਾਣੇ ਘਰੇ ਜਾ ਕੇ ਉਹਨਾਂ ਵਾਲੀਆਂ ਕੁੱਟ ਮਾਰ ਸਾਰਾ ਕੁਛ ਪੁੱਤ ਉਹੀ ਦਿਮਾਗ ਤੇ ਚੜ ਗਿਆ।
ਓਹੋ ਭੂਆ ਜੀ, ਮੈਨੂੰ ਪਤਾ ਮੰਮੀ ਨਾ ਬੋਲਣ ਲੱਗੀ ਸੋਚਦੀ ਨਹੀਂ ਹੈਗੀ ਗੀ ਵੀ ਤੁਹਾਨੂੰ ਦੁੱਖ ਲੱਗਦਾਗਾ। ਹੁਣ ਮੈਂ ਕੀ ਕਰਾਂ? ਨਾ ਤਾਂ ਮੈਂ ਇਹ ਕਹਿ ਸਕਦੀ ਹਾਂ ਵੀ ਮਾਂ ਇੱਥੋਂ ਚੱਲ ਜਾ, ਜੇ ਟੁੱਟ ਕੇ ਕਹਿੰਦੀ ਆ, ਫਿਰ ਕਹੂਗੀ ਮੈਂ ਤੇਰੀ ਮਾਂ ਗੀ, ਫਿਰ ਕੀ ਪਤਾ ਇਹਦਾ ਗੁੱਸਾ ਇਹ ਜਾਂ ਇੱਥੇ ਬੜੇ ਕਿ ਨਾ।
ਨਾ ਨਾ ਪੁੱਤ, ਤੂੰ ਆਈ ਨਹੀਂ ਆਖ ਸਕਦੀ ਉਹਨੂੰ ਵੀ ਇੱਥੋਂ ਵਗ ਜਾ। ਜੇ ਆਪਾਂ ਉਹਨੂੰ ਆਈ ਕਹਿੰਦੇ ਆ ਨਾ, ਮੁੜ ਕੇ ਉਹਨੇ ਆਉਣਾ ਨਹੀਂ। ਨਾਲੇ ਐਂ ਹੋ ਜਾਂਦਾ ਵੀ ਇਹਨਾਂ ਦੀਆਂ ਕੁੜੀਆਂ ਘਰੇ ਬੈਠੀਆਂ, ਉਹਨਾਂ ਨੇ ਸਾਡਾ ਫਰਕ ਪਾਤਾ ਮਾਵਾਂ ਧੀਆਂ ਨੂੰ।
ਨਾ ਨਾ ਭੂਆ ਜੀ, ਇਹ 'ਚ ਫਰਕ ਵਾਲੀ ਕਿਹੜੀ ਗੱਲ ਆ? ਤੁਸੀਂ ਵੀ ਇਸ ਘਰ ਦੀ ਧੀ ਹੋ ਤੇ ਮਨਿੰਦਰ ਵੀ, ਤੇ ਮੰਮੀ ਦਾ ਤਾਂ ਨਾਲੇ ਆਹ ਗੱਲਾਂ 'ਚ ਬੋਲਣ ਦਾ ਹੱਕ ਹੀ ਨਹੀਂ ਹੈਗਾ ਗਾ। ਭੂਆ ਜੀ, ਸਾਰੀਆਂ ਗੱਲਾਂ ਭੁੱਲ ਜਾਓ ਨਾ ਤੁਸੀਂ, ਹੁਣ ਤਾਂ ਸੌਖੇ ਹੋ ਤੁਸੀਂ, ਤੁਹਾਨੂੰ ਹੁਣ ਤਾਂ ਨਹੀਂ ਕੋਈ ਕੁਛ ਕਹਿੰਦਾ ਹੈਗਾ ਗਾ। ਜੋ ਬੀਤ ਗਿਆ ਬੀਤ ਗਿਆ।
ਪੁੱਤ, ਸਾਰਾ ਕੁਝ ਭੁੱਲਿਆ ਹੋਇਆ ਸੀ, ਬਸ ਕਰਾਂ ਕੀ, ਅੱਜ ਜਦੋਂ ਕੋਈ ਗੱਲ ਹੈ ਜੀ ਸੁਣ ਲੈਂਦੇ ਆ ਨਾ, ਫਿਰ ਮੱਲੋ ਮੱਲੀ ਸੋਚ ਉੱਥੇ ਲੱਗ ਜਾਂਦੀ ਹੈ ਜਾ ਕੇ ਵੀ ਰੱਬਾ, ਜੇ ਤੂੰ ਸਾਡੇ ਨਾਲ ਆਹ ਕੁਛ ਕੀਤਾ ਤਾਂ ਅਸੀਂ ਭੂਆ ਭਤੀਜੀ ਸਾਰਾ ਕੁਝ ਸੁਣਦੀਆਂ।
ਭੂਆ ਜੀ, ਬੇਸ਼ੱਕ ਉਹ ਮੇਰੀ ਮਾਂ ਹੀ ਹੈਗੀ, ਜਿੱਥੇ ਉਹ ਗਲਤ ਆ ਗਲਤ ਆ, ਪਰ ਮੈਂ ਕੀ ਕਰਾਂ? ਇੱਕ ਪਾਸੇ ਤੁਸੀਂ ਮੈਨੂੰ ਸਾਰੇ ਕਹੀ ਜਾਂਦੇ ਹੋ ਵੀ ਤੂੰ ਚੁੱਪ ਰਹਿ, ਨਹੀਂ ਤਾਂ ਮੈਂ ਇੱਕ ਮਿੰਟ 'ਚ ਕਹਿ ਦਾਂ ਮੰਮੀ ਨੂੰ, ਝੱਲਿਆ ਤਾਂ ਮੇਰੇ ਤੋਂ ਵੀ ਨਹੀਂ ਜਾਂਦਾ ਹੈਗਾ ਗਾ। ਪਤਾ ਹੀ ਨਹੀਂ ਕੀ ਕੁਛ ਬੋਲੀ ਜਾਂਦੀ ਹੈ, ਕੀ ਹੋਇਆ ਕੀ ਨਹੀਂ।
ਚੱਲ ਕੋਈ ਨਹੀਂ ਪੁੱਤ, ਉਹ ਆ ਹਫਤਾ ਰਹੂਗੀ, 10 ਦਿਨ ਰਹੂਗੀ, ਫਿਰ ਵਗ ਜੂਗੀ। ਨਾਲੇ ਜੇ ਉਹਨੂੰ ਕੁਛ ਆਖਾਂਗੇ, ਐਂ ਕਹੂਗੀ ਵੀ ਇਹ ਐਵੇਂ ਮੈਨੂੰ ਖਾਮ ਖਾ ਬਸ ਉਹ ਕਰੀ ਜਾਂਦੀਆਂ। ਕੁਛ ਨਹੀਂ ਹੁੰਦਾ, ਕਿਸੇ ਕਿਸੇ ਬੰਦੇ ਦੀ ਆਦਤ ਹੁੰਦੀ ਹੈ ਬੋਲਣ ਦੀ, ਬੋਲ ਕੇ ਆਪੇ ਬਹਿ ਜੂ। ਬਾਕੀ ਮੈਂ ਹੁਣ ਨਾ ਆਏ ਨਾ ਤੂੰ ਗੁੱਸਾ ਮੰਨੀ ਮੈਨੂੰ ਭੂਆ ਆਏ ਆਂਦੀ ਹੈ, ਮੈਂ ਬਾਹਲਾ ਹੁਣ ਤੇਰੀ ਮਾਂ ਕੋਲੇ ਬਹਿੰਦੀ ਨਹੀਂ ਪੁੱਤ, ਫਿਰ ਕੋਈ ਨਾ ਕੋਈ ਗੱਲ ਉਹ ਫੇਰ ਕਹਿ ਦੂਗੀ, ਫਿਰ ਆਪਦਾ ਮਨ ਖਰਾਬ ਹੋ ਜਾਂਦਾ। ਮੈਂ ਆਸੇ ਪਾਸੇ ਹੀ ਰਹੂੰਗੀ, ਤੂੰ ਨਾ ਮੇਰੀ ਧੀ ਗੁੱਸਾ ਮੰਨੀ ਕਿਸੇ ਗੱਲ ਦਾ।
ਚੱਲ ਵਧੀਆ, ਮੈਂ ਕਹਿੰਦੀ ਹਾਂ ਤੁਸੀਂ ਨਾ ਹੀ ਬੁਲਾਓ। ਇੱਕ ਪਾਸੇ ਮੰਮੀ ਨੂੰ ਪਤਾ ਤਾਂ ਲੱਗ ਜੂਗਾ ਵੀ ਜੇ ਮੈਂ ਕੁਛ ਬੋਲਦੀ ਆ ਵੀ ਇਹਨਾਂ ਨੂੰ ਵੀ ਗੁੱਸਾ ਆਉਂਦਾ, ਵੀ ਦੂਜਾ ਵੀ ਇਨਸਾਨ ਹੈਗਾ। ਬੈਠਣ ਦੀ ਕੋਈ ਲੋੜ ਹੀ ਨਹੀਂ ਹੈਗੀ ਗੀ। ਜਿੰਨਾ ਤੁਸੀਂ ਮੰਮੀ ਨੂੰ ਆਦਰ ਮਾਣ ਦਿੰਦੇ ਹੋਗੇ, ਓਨਾ ਉਹ ਗੱਲਾਂ ਸੁਣਾਉਂਦੇ ਆ। ਨਾਲੇ ਮਨਿੰਦਰ ਨੂੰ ਤਾਂ ਗੱਲਾਂ ਕਹਿਣ ਦੀ ਕੋਈ ਲੋੜ ਹੀ ਨਹੀਂ ਹੈਗੀ ਗੀ, ਉਹ ਨਾਲੇ ਤੁਹਾਡੇ ਜ਼ਖਮ ਤਾਜ਼ੇ ਕਰਤੇ ਉਹਨਾਂ ਨੇ।
ਚੱਲ ਕੋਈ ਨਹੀਂ ਪੁੱਤ, ਜਿਹੀ ਜੀ ਆਦਤ ਹੁੰਦੀ ਹੈ ਨਾ ਬੰਦੇ ਦੀ, ਉਹੀ ਜੀ ਬੰਦਾ ਐਂ ਹੁਣ ਦਿਖਾਈ ਦਿੰਦਾ ਵੀ ਮੈਨੂੰ ਆਹ ਮੱਤ ਹੈਗੀ ਹੈ, ਮੈਂ ਇੰਨਾ ਕੁਛ ਬੋਲ ਸਕਦਾ ਹਾਂ। ਕੋਈ ਗੱਲ ਨਹੀਂ, ਆਪੇ ਬੋਲ ਕੇ ਰਹਿ ਜੂਗੀ।
ਭੂਆ ਜੀ, ਆਦਤ ਦੀ ਗੱਲ ਨਹੀਂ ਹੈਗੀ ਗੀ। ਜਦੋਂ ਬੰਦੇ ਤੋਂ ਹੌਲੀ ਹੌਲੀ ਰਿਸ਼ਤੇ ਖੁੱਸ ਜਾਂਦੇ ਆ ਨਾ, ਬੰਦੇ ਨੂੰ ਅਕਲ ਆ ਜਾਂਦੀ ਹੈ। ਮੇਰੀ ਮਾਂ ਨੂੰ ਤਾਂ ਉਹ ਵੀ ਨਹੀਂ ਆਈ ਹੈਗੀ ਗੀ। ਨਾਲੇ ਮੈਂ ਤੁਹਾਨੂੰ ਦੱਸਿਆ ਤਾਂ ਹੈਗਾ, ਮੇਰੀ ਮਾਸੀ ਨਹੀਂ ਵਰਤਦੀ ਹੈਗੀ ਗੀ, ਪਰ ਫਿਰ ਵੀ ਮੇਰੀ ਮਾਂ ਨੂੰ ਇਹ ਜਮੀ ਮਹਿਸੂਸ ਨਹੀਂ ਹੁੰਦਾ ਵੀ ਮੇਰੀ ਭੈਣ ਆ ਮੇਰੀ ਈਗੋ ਕਰਕੇ ਮੇਰੇ ਨਾਲੋਂ ਟੁੱਟ ਗਈ। ਮੇਰੀ ਮੰਮੀ ਨੂੰ ਜਮੀ ਨਹੀਂ ਅਕਲ ਆਈ ਵੀ ਮੇਰੀ ਭੈਣ ਵੀ ਮੇਰੀ ਬੋਲੀ ਕਰਕੇ ਮੇਰੇ ਤੋਂ ਟੁੱਟ ਗਈ।
ਇਹਦੀ ਪੁੱਤ ਬੋਲੀ ਚੱਲ ਬੈੜੀ ਹੁੰਦੀ ਹੈ ਕਿਸੇ ਕਿਸੇ ਬੰਦੇ ਦੀ, ਕੋਈ ਨਹੀਂ, ਆਪੇ ਹੌਲੀ ਹੌਲੀ ਫਰਕ ਪੈ ਜਾਂਦਾ ਹੁੰਦਾ ਹੈਗਾ।
ਫਰਕ ਨਹੀਂ, ਮੈਂ ਤਾਂ ਬਸ ਕਹਿ ਦੇਣਾ ਵੀ ਮਾਂ ਤੂੰ ਚੱਲ ਜਾ, ਮੈਂ ਆਪਦੇ ਘਰੇ ਸੌਖੀ ਆ, ਨਹੀਂ ਆਊਗੀ ਨਾ ਆਵੇ।
ਹਾਏ ਨਾ ਨਾ ਪੁੱਤ, ਤੂੰ ਆਪਦੇ ਆਪ ਨਹੀਂ ਗੱਲ ਆਖੇ ਵੀ ਮਾਂ ਤੂੰ ਵਗ ਜਾ, ਤੂੰ ਕਹਿ ਨਹੀਂ ਸਕਦੀ ਨਾ ਮੇਰੀ ਧੀ ਵਗ ਜੂਗੀ ਉਹ, 2 ਦਿਨ ਰਹੂ, 4 ਦਿਨ ਰਹੂਗੀ।
ਲੈ, ਇਹ ਕੀ ਗੱਲ ਹੋਈ ਭੂਆ ਜੀ?
ਤੁਹਾਨੂੰ ਉਹ ਚੁੱਭਵੀਆਂ ਗੱਲਾਂ ਕਹਿ ਕੇ ਰਵਾਈ ਜਾਵੇ, ਜੋ ਮਰਜ਼ੀ ਕਹੀ ਜਾਵੇ, ਤੇ ਮੈਂ ਉਹਨੂੰ ਜਾਣ ਲਈ ਵੀ ਨਾ ਕਹਾਂ।
ਨਹੀਂ ਪੁੱਤ, ਕੋਈ ਨਹੀਂ, ਉਹਨੂੰ ਕਹਿ ਲੈਣ ਦੇ ਤੇ ਤੂੰ ਨਾ ਗੱਲ ਕਰ, ਉਹਨੂੰ ਘਰੋਂ ਭੇਜਣ ਦਾ ਆਖੀ ਵੀ ਤੂੰ ਵਗ ਜਾ। ਇਸ ਚੀਜ਼ 'ਚ ਪੁੱਤ ਮਾਂ ਪਿਓ 'ਚ ਬਾਹਲਾ ਫਰਕ ਪੈ ਜਾਂਦਾ ਹੁੰਦਾ, ਅਗਲਾ ਕਹਿੰਦਾ ਮੈਨੂੰ ਕਹਿਤਾ ਮੇਰੀ ਧੀ ਨੇ।
ਹਾਂ ਕਿ ਧੀ ਨੇ, ਮੈਂ ਸੌਖੀ ਹੈਗੀ ਤੇ ਫਿਰ ਮੇਰੀ ਮਾਂ ਨੂੰ ਨਹੀਂ ਚਾਹੀਦਾ ਵੀ ਮੈਂ ਆਪਦੀ ਜ਼ਬਾਨ ਬੰਦ ਰੱਖ ਲਾਂ? ਨਹੀਂ ਤਾਂ ਮਾਵਾਂ ਮਰ ਮਰ ਜਾਂਦੀਆਂ ਨੇ ਵੀ ਮੇਰਾ ਧੀ ਪੁੱਤ ਸੌਖਾ ਗਾ, ਜੋ ਕੁਛ ਹੁੰਦਾ ਹੋਈ ਜਾਣ ਦੋ। ਨਾਲੇ ਤੁਸੀਂ ਕਿਹੜਾ ਮੇਰੇ ਪੇਕੇ ਜਾ ਕੇ ਖਾ ਕੇ ਆਉਨੇ ਹੋਗੇ।
ਚੱਲ ਕੋਈ ਨਹੀਂ ਪੁੱਤ, ਕੁਛ ਵੀ ਹੈ ਤੇ ਜਾ ਕੇ ਜਾ ਉਹਨੂੰ ਚਾਹ ਪਾਣੀ ਦੇ ਦੇ। ਕੋਈ ਨਹੀਂ, ਕੁਛ ਨਾ ਆਖੀ ਤੂੰ ਜਾ ਕੇ ਵੀ ਵਗ ਜਾ।
ਤੁਸੀਂ ਨਾ ਹੁਣ ਰੋਣ ਲੱਗ ਜਿਓ।
ਨਹੀਂ, ਮੈਂ ਨਹੀਂ ਰੋਂਦੀ, ਮੈਂ ਵੀ ਆਉਣੀ ਉੱਠ ਕੇ, ਮੈਂ ਤਾਂ ਦਾਣਾ ਦਲੀਆ ਪਸ਼ੂਆਂ ਦਾ ਪਿਆਉਣੀ ਹੈਗੀ, ਇੰਨੇ ਸੰਨੀ ਟਾਈਮ ਹੋ ਜਾਊ।
ਬਸ ਰਹਿਣ ਦਿਓ, ਹੁਣ ਤੁਸੀਂ ਕੁਛ ਨਹੀਂ ਕਰਨਾ ਹੈਗਾ। ਬੇਸ਼ੱਕ ਤੁਸੀਂ ਮੰਮੀ ਨੂੰ ਨਾ ਬੁਲਾਇਓ ਤੇ ਮੇਰੇ ਨਾਲ ਕੰਮ ਕਰਾ ਲਓ ਆ ਕੇ, ਆਜੋ।
ਹਾਂ ਚੱਲ ਮੈਂ ਆ ਗਈ ਪੁੱਤ, ਕੋਈ ਨਹੀਂ, ਨਾਲੇ ਮੈਂ ਪਸ਼ੂਆਂ ਦਾ ਦੇਖਦੀ ਹਾਂ, ਪਾਣੀ ਪਿਆਉਣੀ ਆ ਦੁਪਹਿਰ ਵਾਲਾ ਉਹਨਾਂ ਨੂੰ।
ਉਹ ਅੱਡ ਪ੍ਰਧਾਨ ਬਣੀ ਰਹਿੰਦੀ, ਉਹ ਤੋਂ ਵੀ ਘਰੇ ਟੇਕ ਕੇ ਖਾਧੀਆਂ ਨਹੀਂ ਜਾਂਦੀਆਂ ਹੈਗੀਆਂ।
ਇਹ ਜਵਾਕੜੀ ਕੀ ਕਰੇ, ਇਹ ਤਾਂ ਸੰਨ ਵਿਚਾਲੇ ਫਸੀ। ਦੇਖ, ਜਨਮ ਤਾਂ ਉਸ ਮਾਂ ਦੇ ਢਿੱਡੋਂ ਹੀ ਲਿਆ ਤੇ ਮਾਂ ਕਿੱਡੀ ਰੁੱਖੀ ਚੱਲਦੀ ਹੈ ਤੇ ਧੀ ਕਿੱਡੀ ਸਿਆਣੀ ਹੈ। ਰੱਬ ਦੇ ਰੰਗ ਹੀ ਹੈ ਇਹ ਵੀ।
ਉਹ ਹੁਣ ਮੈਨੂੰ ਦੱਸੇਗਾ ਵੀ ਕੁਛ ਕਿ ਗੇੜੇ ਹੀ ਖਾਈ ਜਾਏਗਾ? ਕਾਸ ਤੋਂ ਸੱਦਿਆ ਮੈਨੂੰ ਇੱਥੇ?
ਬਾਈ ਕਿੱਕਰ ਸਿਆ, ਹੁਣ ਤੇਰੇ 'ਚ ਪਹਿਲਾਂ ਵਾਲੀ ਗੱਲ ਨਹੀਂ ਰਹੀ, ਉਹ ਦਮ ਨਹੀਂ ਰਿਹਾ ਤੇਰੇ 'ਚ ਤੇ ਨਾ ਹੀ ਤੇਰੀ ਗਰਸ ਰਹੀ ਇਸ ਪਿੰਡ ਦੇ।
ਦੱਸ ਰਹੀ ਹੈ?
ਹਾਂ।
ਕੀ ਮਤਲਬ? ਤੂੰ ਕਹਿਣਾ ਕੀ ਚਾਹੁੰਦਾ ਯਾਰ, ਉਹ ਗੱਲ ਦੱਸ ਮੈਨੂੰ।
ਬਾਈ ਕਿੱਕਰਾ, ਹੁਣ ਤੂੰ ਪਹਿਲਾਂ ਵਾਲਾ ਬੰਦਾ ਨਹੀਂ ਰਿਹਾ। ਇੱਕ ਤਾਂ ਤੂੰ ਉਹ ਮਨਿੰਦਰ ਵਾਲਾ ਪੰਗਾ ਲੈ ਲਿਆ, ਤੂੰ ਹੀ ਤੂੰ ਤੂੰ ਕਰੀ ਜਾਂਦੇ ਨੇ ਲੋਕ। ਹੁਣ ਲੋਕ ਇੰਨੀਆਂ ਗੱਲਾਂ ਕਰਦੇ ਆ ਵੀ ਬਾਈ ਕਿੱਕਰ ਤੋਂ ਪਹਿਲਾਂ ਆਏ ਸੀ ਤੇ ਹੁਣ ਕਹਿੰਦੇ ਵੀ ਜਮੀ ਇਹ ਤਾਂ ਨਿਲ ਹੋ ਗਿਆ, ਗਰਸ ਵੀ ਰਹੀ ਇਹਦੇ 'ਚ ਹੈ।
ਯਾਰ ਕਹਿੰਦਾ ਕੌਣ ਆ ਤੈਨੂੰ? ਤੈਨੂੰ ਆਖਿਆ ਕਿਹਨੇ ਆ?
ਸਾਰਾ ਪਿੰਡ ਹੀ ਕਹੀ ਜਾਂਦਾ, ਹੁਣ ਕੀ ਕਰੀਏ ਦੱਸ?
ਸਾਰਾ ਪਿੰਡ ਕਹੀ ਜਾਂਦਾ, ਮੈਨੂੰ ਨਾਂ ਲੈ ਕੇ ਦੱਸ ਕੌਣ ਕਹਿੰਦਾ।
ਕੱਲੇ ਕਿਹਦਾ ਕਿਹਦਾ ਨਾਂ ਲੈਦਾ ਮੈਂ?
ਤੂੰ ਯਾਰ ਕਿਸੇ ਇੱਕ ਦਾ ਨਾਂ ਤਾਂ ਲੈ ਜਿਹੜੇ ਨੇ ਤੈਨੂੰ ਆਖਿਆ।
ਬਾਈ ਸਾਰਾ ਪਿੰਡ ਹੀ ਕਹੀ ਜਾਂਦਾ, ਕਿਹਦਾ ਕਿਹਦਾ ਨਾਂ ਲਵਾਂ ਮੈਂ?
ਲੈ ਕੇ ਸਾਰਾ ਪਿੰਡ ਕਹਿੰਦਾ, ਸਾਰਾ ਪਿੰਡ ਤਾਂ ਕੁਝ ਵੀ ਕਹਿੰਦਾ ਹੁੰਦਾ ਗਾ।
ਹਾਂ, ਆ ਸੱਥ ਜਾ ਕੇ ਵੇਖ ਲਾ, 50 ਜਾਣੇ ਬੋਲਦੇ ਆ ਤੇਰੇ ਬਾਰੇ। ਕਿੱਕਰ ਸੋਂ ਆਏ ਸੀ, ਕਿੱਕਰ ਸੋਂ ਪਹਿਲਾਂ ਬਹੁਤ ਘੈਂਟ ਬੰਦਾ ਹੁੰਦਾ ਸੀਗਾ ਤੇ ਹੁਣ ਤਾਂ ਬਿੱਲੀ ਬਣਿਆ ਬੈਠਾ ਉਹ।
ਮੈਂ ਕਾਹਦੇ ਨਾਲ ਬਿੱਲੀ ਬਣ ਗਿਆ? ਮੈਂ ਤਾਂ ਉਹੀ ਆ ਕਿੱਕਰ ਸਾਂ ਜਿਹੜਾ ਕਿਸੇ ਨੂੰ ਖੰਗਣ ਨਹੀਂ ਦਿੰਦਾ, ਉਹੀ ਕਿੱਕਰ ਸਾਂ ਮੈਂ।
ਇਹ ਤਾਂ ਬਾਈ ਤੂੰ ਹੀ ਮੰਨਦਾ ਨਾ, ਪਿੰਡ ਵਾਲੇ ਤਾਂ ਮੈਨੂੰ ਹਟ ਗਏ ਨਾ।
ਉਹ ਯਾਰ ਮੈਂ ਪਿੰਡ ਵਾਲਿਆਂ ਤੋਂ ਤੋਂ ਲੈਣਾਗਾ, ਮੈਨੂੰ ਕੀ ਲੱਗਾ ਪਿੰਡ ਵਾਲੇ ਮੰਨਣ ਨਾ ਮੰਨਣ।
ਹਾਂ ਜੀ, ਕਿੱਕਰ ਸੋਂ ਪਹਿਲਾਂ ਬੰਦਾ ਹੁੰਦਾ ਸੀ ਘੈਂਟ ਬੰਦਾ, ਐਂ ਕਰ ਦੂ ਉਹ ਕਰ ਦੂ, ਕਰਦੇ ਵੀ ਸੀ, ਪਰ ਹੁਣ
ਹੁਣ ਕੀ
ਲੋਕ ਬਾਈ ਤੈਨੂੰ ਬਹੁਤ ਮਾੜਾ ਕਹਿੰਦੇ ਨੇ। ਲੋਕ ਕਹਿੰਦੇ ਤੂੰ ਆ ਫੁੱਦੂ ਸਿਰੇ ਦਾ ਉਹ ਵੀ।
ਕੀ ਬਕਵਾਸ ਕਰੀ ਜਾਂਦਾ ਉਹ? ਕੀ ਕਿਹਾ ਤੂੰ ਮੈਨੂੰ?
ਤੇ ਮੈਂ ਨਹੀਂ, ਇਹ ਲੋਕ ਕਹਿੰਦੇ ਨੇ, ਅੱਜ ਪਿੰਡਾਂ ਦੇ ਕਹਿੰਦੇ ਲੋਕ ਸਾਰੇ।
ਕਿਹੜੇ ਲੋਕ ਕਹਿੰਦੇ ਨੇ? ਤੂੰ ਮੈਨੂੰ ਨਾਂ ਦੱਸ, ਤੂੰ ਮੈਨੂੰ ਇੱਕ ਦਾ ਨਾਂ ਦੱਸ।
ਮੈਂ ਕਿਹਦਾ ਕਿਹਦਾ ਨਾਂ ਲਵਾਂ ਮੈਂ? ਕਿਹਦਾ ਬੱਚਾ ਬੱਚਾ ਤੈਨੂੰ ਫੁੱਦੂ ਕਹਿੰਦਾ ਆ। ਮੈਮੇ ਕੇ ਮੁੰਡੇ ਨੇ ਕਿਹਾ, ਫੜ ਲਾ ਤਾਂ ਮੂੰਹ ਜਾ ਕੇ।
ਕੋਈ ਗੱਲ ਨਹੀਂ, ਫੜ ਲੂੰਗਾ।
ਆ ਮੇਰਾ ਗਲਾ ਫੜਨ ਨੂੰ ਤਿਆਰ ਹੋ ਗਿਆ ਤੂੰ।
ਮਹਿਮੇ ਕੇ ਮੁੰਡੇ ਨੇ?
ਹਾਂ।
ਕੋਈ ਗੱਲ ਨਹੀਂ, ਮਹਿਮੇ ਕੇ ਮੁੰਡੇ ਨੂੰ ਤਾਂ ਮੈਂ ਦੇਖੂੰਗਾ।
ਕੋਈ ਗੱਲ ਨਹੀਂ, ਮਹਿਮੇ ਕੇ ਜੋ ਕਹਿੰਦੇ ਆ ਕਹੀ ਜਾਣ ਦੇ। ਮੇਰੀ ਜੁੱਤੀ ਨੂੰ ਯਾਦ ਹੈ, ਮੈਂ ਦੇਖਦਾ ਉਹਨਾਂ ਦੇ ਨਾਲ, ਮੈਂ ਕਰਦਾ ਉਹਨਾਂ ਨਾਲ ਗੱਲ।
ਉਹ ਖੜ ਜਾ, ਖੜ ਜਾ, ਲੋਕ ਕੀ ਕਹਿਣਗੇ ਵੀ 20 ਸਾਲ ਦੀ ਕੁੜੀ ਤੋਂ ਹਜ਼ਾਰ ਲਵਾ ਕੇ ਬਹਿ ਗਿਆ ਹੈ।
ਫਿਰ ਤੂੰ ਦੱਸ ਮੈਂ ਕੀ ਕਰਾਂ, ਤੂੰ ਦੱਸ ਕੋਈ ਸਕੀਮ।
ਸਵਾਦ ਤਾਂ ਤਾਂ ਆਵੇ ਜੇ ਸਾਰੇ ਪਿੰਡ ਦੇ ਮੂੰਹ ਨੂੰ ਜਿੰਦਰੇ ਲਾ ਦੇ, ਮਨਿੰਦਰ ਨੂੰ ਇਸ ਪਿੰਡ ਦੇ ਵਿੱਚ ਲਿਆ ਕੇ ਵਸਾਵੇਂ।
ਮਨਿੰਦਰ ਇਸ ਪਿੰਡ ਚ ਵਸਾ ਲੂੰਗੇ? ਮੇਰੀ ਗੱਲ ਸੁਣ, ਇਹ ਗੱਲ ਤੇ ਮੈਨੂੰ ਵੀ ਬਹੁਤ ਝੋਰਾ ਹੁੰਦਾ ਹੈ ਤੇਰਾ, ਜਿਹੜੀ ਗੱਲ ਉਸ 20 ਸਾਲ ਦੀ ਕੁੜੀ ਨੇ ਮੇਰੇ ਨਾਲ ਕਰਤੀ ਨਾ, ਅੱਜ ਤੱਕ ਮੈਂ ਕਿਸੇ ਤੋਂ ਹਾਰ ਨਹੀਂ ਸੀ ਮੰਨੀ, ਪਰ ਉਹ ਕੁੜੀ ਨੇ ਮੈਨੂੰ ਜੇਲ੍ਹ ਦੀਆਂ ਸਲਾਖਾਂ ਦਿਖਾਤੀਆਂ।